ਪਾਰਟੀਆਂ ਦਾ ਜੀ ਤਾਂ ਪਹਿਲਾਂ ਵਾਲੇ ਨੂੰ ਚੰਗਾ ਕਹਾਂਗੇ।
ਕੀ ਕਮੀਆਂ ਰਹੀਆਂ ਨੇ?
ਕਮੀਆਂ ਕੋਈ ਕੰਮ ਤਾਂ ਹੋਈ ਨਹੀਂ ਜੀ ਪਿੰਡਾਂ ਦਾ।
ਉਹ ਦੋਨੇ ਸਰਕਾਰ ਕਾਂਗਰਸ ਤੇ ਅਕਾਲੀ ਪਾਰਟੀ ਵਧੀਆ ਸੀ, ਉਹ ਵੀ ਵਧੀਆ। ਇਹਨਾਂ ਨੇ ਤਾਂ ਫੜ ਫੜਾਈ ਕਰਦੇ ਆ ਤਾਂ ਉਹਨੂੰ ਫੜ ਲਓ, ਉਹਨੂੰ ਫੜ ਲਓ।
ਪਰ ਚਲੋ ਕਹਿ ਰਹੇ ਆ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਅਕਾਲੀ ਦਲ ਕਾਂਗਰਸ ਨੇ ਕੀਤਾ।
ਕਿਹੜਾ ਕਰਿਆ ਨੁਕਸਾਨ ਉਹਨੇ?
ਨਸ਼ਾ ਕਹਿੰਦੇ ਉਹ ਲੈ ਕੇ ਆਏ ਆ, ਗੈਂਗਸਟਰਵਾਦ ਕਹਿੰਦੇ ਉਹਨਾਂ ਨੇ ਵਧਾਇਆ, ਲੋਕ ਕਹਿ ਰਹੇ ਆ ਕਹਿੰਦਾ ਇਹ।
ਤੇ ਹੁਣ ਕਿਹੜਾ ਨਸ਼ਾ ਵਿਕਦਾ ਨਹੀਂ? ਹੁਣ ਵਿਕਦਾ ਨਹੀਂ ਨਸ਼ਾ, ਹੁਣ ਜਿੰਨਾ ਮਰਜ਼ੀ ਲੈ ਲੈ।
ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੋਈ ਹੈ, 7 ਤਰੀਕ ਨੂੰ ਲੋਕ ਦਾ ਉਪਵਾਸ ਰੱਖ ਰਹੇ ਆ, ਭੁੱਖ ਹੜਤਾਲ ਰੱਖ ਰਹੇ ਆ।
ਉਹਦੇ ਪਿੱਛੇ ਬਹੁਤ ਵੱਡੀ ਸਿਆਸਤ ਆ। ਇਹ ਆਮ ਆਦਮੀ ਵਾਲੀ ਇੱਕ ਗੱਲ ਮੈਨੂੰ ਦੱਸ ਦਿਓ ਵੀ ਜਿਹੜਾ ਇਹਨਾਂ ਨੇ ਕਹਿੰਦੇ ਅਸੀਂ ਆਮ ਆਦਮੀ ਆ।
ਪਰ ਮੁੱਖ ਮੰਤਰੀ ਸਾਹਿਬ ਕਹਿੰਦਾ ਤਾਂ ਮੈਂ ਵੀ ਚੈਨ ਡੋਰੀਆਂ ਬਦਲਦੇ ਰਹੇ ਆ, ਅਸੀਂ ਬੋਰਾਂ ਦੇ ਵਿੱਚ ਉਤਰਦੇ ਰਹੇ ਆ, ਮੈਂ ਮਾਸਟਰ ਦਾ ਮੁੰਡਾ।
ਹੁਣ ਤੁਸੀਂ ਗੱਡੀ ਤੋਂ ਪੈਰ ਉਤਰਦਾ ਦੇਖਿਆ ਕਦੇ ਉਹਦਾ? ਗੱਡੀ ਤੋਂ ਪੈਰ ਉਤਰਦਾ ਹੈਲੀਕਾਪਟਰ ਵਾਸਤੇ, ਠੀਕ ਹੈ।
ਉਹ ਤਾਂ ਕਹਿੰਦੇ ਪ੍ਰੋਟੋਕੋਲ ਹੈ ਇਹ।
ਮਹਾਰਾਜ ਕਿਆ ਗੱਲਾਂ ਕਰਦੇ ਹੋ ਤੁਸੀਂ, ਚੰਨੀ ਦੀ ਆਦਤ ਹੈ।
ਪੰਜਾਬ ਦਾ ਮੁੱਦਾ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਉਹਦਾ ਹਜੇ ਤੱਕ ਇਹਨਾਂ ਤੋਂ ਹੱਲ ਨਹੀਂ ਹੋਇਆ। ਜਾਂ ਕੰਵਰ ਵਿਜੇ ਪ੍ਰਤਾਪ ਨੂੰ ਦੇਖਣ ਵੀ ਉਹ ਕਿਉਂ ਬੋਲਦਾ, ਉਹਦੀ ਗੱਲ ਕਿਉਂ ਨਹੀਂ ਸੁਣੀ ਜਾਂਦੀ। ਉਹ ਹੁਣ ਪਾਰਟੀ ਦੇ ਵਿੱਚ ਵੀ ਤੁਸੀਂ ਦੇਖਿਓ ਉਹਦੇ ਬਾਗੀ ਸੋਰੀ ਹੈ।
ਉਧਰੋਂ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਕਿ ਸਾਨੂੰ ਪੰਜਾਬ ਦਾ ਬਾਹਲਾ ਦਰਦ ਆ, ਉਹਨਾਂ ਨੇ ਜਿਹੜੀ ਪੰਜਾਬ 'ਚ ਉਹ ਯਾਤਰਾ ਉਹ ਕਰ ਰਹੇ ਆ।
ਵੋਟਾਂ ਦੇ ਦਿਨਾਂ 'ਚ ਤਾਂ ਸਾਰਿਆਂ ਦੀ ਯਾਦ ਆ ਜਾਂਦਾ ਜੀ, ਪੰਜਾਬ ਸਭ ਨੂੰ ਯਾਦ ਆ ਜਾਂਦਾ ਵੋਟਾਂ ਦੇ ਦਿਨਾਂ 'ਚ।
ਨੌਕਰੀ ਮਿਲ ਗਈ ਤੁਹਾਨੂੰ?
ਨਹੀਂ, ਮੈਨੂੰ ਇੱਥੇ ਤਾਂ ਨਹੀਂ ਮਿਲੀ, ਮੈਂ ਆਪਦੀ ਪ੍ਰਾਈਵੇਟ ਜੌਬ ਕਰਦਾ।
ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ 43,000 ਨੌਕਰੀਆਂ ਪੰਜਾਬ ਦੇ ਵਿੱਚ ਦੇ ਦਿੱਤੀਆਂ।
ਦੇਖੋ, ਆਪਾਂ ਇੱਥੋਂ ਬੰਦੇ ਨੂੰ ਜਿਤਾ ਕੇ ਭੇਜਦੇ ਹਾਂ ਪਾਰਟੀ ਦੇਖ ਕੇ, ਉਹ ਬੰਦਾ ਕੱਲ੍ਹ ਨੂੰ ਦੂਜੀ ਪਾਰਟੀ ਚਲਾ ਜਾਂਦਾ। ਦੇਖ ਹੀ ਰਹੇ ਹੋ ਅੱਜ ਕੱਲ੍ਹ ਚੱਲ ਰਿਹਾ ਦਲ ਬਦਲੂ ਦੇ, ਹਨਾ। ਬੀਜੇਪੀ 'ਚ ਜਾ ਕੇ ਆਪਣੇ ਪੰਜਾਬ ਵਾਲੇ ਲੀਡਰ ਮਿਲਣਾ ਧੋਤੇ ਜਾਂਦੇ ਆ, ਉੱਥੇ ਜਾ ਕੇ ਥੋੜ੍ਹੇ ਦੁੱਧ ਧੋਤੇ ਹੋ ਜਾਂਦੇ ਆ।
ਤੁਹਾਨੂੰ ਇਹ ਕਿਉਂ ਲੱਗਦਾ?
ਪਤਾ ਹੀ ਆ ਜਿਹੜੇ ਹੁਣ ਪਹਿਲਾਂ ਬੀਜੇਪੀ ਦੇ ਈਡੀ ਦੀਆਂ ਰੇਡਾਂ ਪੈਂਦੀਆਂ, ਜਦੋਂ ਬੀਜੇਪੀ 'ਚ ਜਾ ਵੜਦੇ ਆ ਫਿਰ ਉਹ ਸਹੀ ਹੋ ਜਾਂਦੇ ਆ।
ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਆ, ਜੇ ਅਸੀਂ ਕੰਮ ਪੰਜਾਬ ਦੇ ਵਿੱਚ ਕੀਤੇ ਆ ਫੇਰ ਹੀ ਵੋਟ ਮੰਗ ਰਹੇ ਆ, ਨਹੀਂ ਤਾਂ ਸਾਨੂੰ ਵੋਟ ਨਾ ਪਾਓ।
ਹਾਂਜੀ, ਮੈਂ ਲੋਕਾਂ ਨੂੰ ਉਦੋਂ ਸਿਆਣੇ ਸਮਝੂੰਗਾ ਵੀ ਜਿਹੜਾ ਹੁਣ ਰਿਜ਼ਲਟ ਆ, ਲੋਕ ਇਹਨਾਂ ਦੇ ਮੂੰਹ ਤੇ ਚਪੇੜ ਮਾਰਨ। ਦਿਖਾਉਣ ਦੇ ਹਾਥੀ ਦੇ ਦੰਦ, ਦਿਖਾਉਣ ਦੇ ਹੋਰ, ਖਾਣ ਦੇ ਹੋਰ ਆ। Bhagwant mann ਸੇਮ ਹਾਥੀ ਹੋਈ ਆ ਵੱਡੇ ਦੰਦਾਂ ਵਾਲਾ, ਠੀਕ ਹੈ। ਇਹਨੇ ਲੋਕਾਂ ਨਾਲ ਉਹ ਬੁਰਾ ਹਾਲ ਕੀਤਾ ਲੋਕਾਂ ਦਾ ਵੀ ਲੋਕਾਂ ਦਾ ਵਿਸ਼ਵਾਸਘਾਤ ਕੀਤਾ ਪੰਜਾਬੀ ਦੇ ਵਿੱਚ।
ਸਤਿ ਸ਼੍ਰੀ ਅਕਾਲ, punjabi lok channel ਦੇਖ ਰਹੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਲੋਕ ਸਭਾ ਹਲਕਾ ਫ਼ਰੀਦਕੋਟ ਦੇ ਵਿੱਚ। ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ ਲੋਕ ਸਭਾ ਚੋਣਾਂ ਨੂੰ ਲੈ ਕੇ। ਆਮ ਆਦਮੀ ਪਾਰਟੀ ਦੇ ਵੱਲੋਂ ਕਰਮਜੀਤ ਸਿੰਘ ਅਨਮੋਲ ਆ ਜਿਹੜੇ ਉਮੀਦਵਾਰ ਹੋਣਗੇ ਤੇ ਬੀਜੇਪੀ ਦੇ ਵੱਲੋਂ ਹੰਸਰਾਜ ਹੰਸ ਆ ਜਿਹੜੇ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਨੇ। ਆਪਾਂ ਗੱਲਬਾਤ ਕਰਦੇ ਹਾਂ ਧਰਾਤਲ ਦੇ ਉੱਪਰ ਲੋਕਾਂ ਦੇ ਨਾਲ। 2 ਸਾਲ ਦਾ ਜਿਹੜਾ ਕਾਰਜਕਾਲ ਆਮ ਆਦਮੀ ਪਾਰਟੀ ਦਾ ਰਿਹਾ, ਪਰ ਕੀ ਉਹ ਕਾਰਜਕਾਲ ਦੇ ਵਿੱਚ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਗਏ ਸੀ ਉਹ ਵਾਅਦੇ ਪੂਰੇ ਹੋ ਗਏ? ਜਾਂ ਨੌਕਰੀਆਂ ਦੀ ਗੱਲ ਕਰ ਲਈਏ ਜਾਂ ਇੰਪਲੋਇਮੈਂਟ ਦੀ ਗੱਲ ਕਰ ਲਈਏ ਜਾਂ ਸਿਹਤ ਪੱਖੋਂ ਗੱਲ ਕਰ ਲਈਏ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਠੀਕ ਹੈ ਜੀ, ਵਧੀਆ।
ਬਾਪੂ, ਹੁਣ ਫਿਰ ਵੋਟਾਂ ਫਿਰ ਦੁਬਾਰੇ ਆ ਗਈਆਂ, ਕਿ ਫਿਰ ਕੀ ਮਾਹੌਲ ਹੈ, ਕਿਹੜਾ ਪਾਰਟੀ ਚੰਗੀ ਲੱਗਦੀ ਹੈ?
ਪਾਰਟੀਆਂ ਦਾ ਜੀ ਤਾਂ ਪਹਿਲਾਂ ਵਾਲੇ ਨੂੰ ਚੰਗਾ ਕਹਾਂਗੇ।
ਤੇ ਕੀ ਕਮੀਆਂ ਰਹੀਆਂ ਨੇ?
ਕਮੀਆਂ ਕੋਈ ਕੰਮ ਤਾਂ ਹੋਈ ਨਹੀਂ ਜੀ ਪਿੰਡਾਂ ਦਾ।
ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ 43,000 ਨੌਕਰੀਆਂ ਦੇ ਦਿੱਤੀਆਂ, ਟੇਲਾਂ ਤੱਕ ਪਾਣੀ ਪਹੁੰਚਾਤਾ, ਤਾਂ ਤੁਸੀਂ ਕਹਿ ਰਹੇ ਹੋ ਵੀ ਕੋਈ ਕੰਮ ਨਹੀਂ ਹੋਇਆ।
ਪਾਣੀ ਸਾਡਾ ਸੂਆ ਤਾਂ ਭਰਿਆ ਹੀ ਨਹੀਂ ਜੀ, 4 ਸਾਲ ਹੋ ਗਏ ਆ। ਹੁਣ ਵੀ ਲੰਘ ਕੇ ਆਏ, ਉੱਤੋਂ ਦੀ ਦੇਖ ਲਓ।
ਪਾਣੀ ਫਿਰ ਨਹਿਰੀ ਲੱਗਦਾ ਨਹੀਂ ਪਾਣੀ?
ਨਾ ਜੀ, ਕੁਝ ਨਹੀਂ ਆਉਂਦਾ ਜੀ।
ਜੇਕਰ ਚਿਹਰੇ ਦੀ ਗੱਲ ਕਰ ਲਈਏ, ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਦਾ ਉਮੀਦਵਾਰ ਆ ਤੁਹਾਡੇ ਫ਼ਰੀਦਕੋਟ ਦੇ ਵਿੱਚ, ਕਿਵੇਂ ਲੱਗਦਾ ਕਿ ਜਿੱਤ ਜਾਣਗੇ?
ਇਹ ਦੇਖੋ ਜੀ, ਲੋਕਾਂ ਦੇ ਨਾਲ ਹੀ ਹੈ, ਕੱਲਾ ਦਾ ਕਿਹੜਾ ਜਿੱਤਿਆ ਦੂ ਕਿ ਨਹੀਂ।
ਤਾਂ ਬਸ ਐਵੇਂ।
ਉਹ ਤਾਂ ਬਾਪੂ ਕਹਿ ਰਹੇ ਆ ਸਭ ਤੋਂ ਵਧੀਆ ਕੰਮ ਤਾਂ ਅਸੀਂ ਕਰ ਰਹੇ ਹਾਂ, ਆਮ ਆਦਮੀ ਪਾਰਟੀ ਵਾਲੇ ਕਹਿੰਦੇ।
ਮੈਨੂੰ ਤਾਂ ਲੱਗਦਾ ਨਹੀਂ ਕੋਈ ਕਰਿਆ ਵਾ। ਸਾਡੇ ਪਿੰਡ 'ਚ ਹੀ ਦੇਖ ਲੈ ਵੀ ਕਰਿਆ ਵਾ, ਦੇਖ ਲੈ ਕੋਈ ਜਾਂ ਤੁਰ ਫਿਰ ਕੇ ਦੇਖ ਲੈ ਵੀ ਕੀ ਕਰਿਆ ਉਹਨਾਂ ਨੇ। ਡੱਕਾ ਨਹੀਂ ਕਰਿਆ, ਕੱਲੀਆਂ ਗੱਲਾਂ ਹੀ ਹੈ।
ਫਿਰ ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ? ਕਿਹੜੀ ਪਾਰਟੀ ਪੰਜਾਬ ਦੇ ਲੋਕਾਂ ਦੇ ਕੰਮ ਕਰ ਸਕਦੀ ਹੈ?
ਉਹ ਦੋਨੇ ਸਰਕਾਰ, ਕਾਂਗਰਸ ਤੇ ਅਕਾਲੀ ਪਾਰਟੀ ਵਧੀਆ ਸੀ, ਉਹ ਵੀ ਵਧੀਆ। ਇਹਨਾਂ ਨੇ ਤਾਂ ਫੜ ਫੜਾਈ ਕਰਦੇ ਆ ਤਾਂ ਉਹਨੂੰ ਫੜ ਲਓ, ਉਹਨੂੰ ਫੜ ਲਓ।
ਕੁਝ ਲੋਕ ਕਹਿ ਰਹੇ ਆ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਅਕਾਲੀ ਦਲ ਕਾਂਗਰਸ ਨੇ ਕੀਤਾ।
ਕੰਮ ਕਰੇ ਅਕਾਲੀ ਪਾਰਟੀ ਨੇ ਪੂਰਾ।
ਨਹੀਂ, ਨੁਕਸਾਨ ਕਹਿੰਦੇ ਪੰਜਾਬ ਦਾ ਉਹਨਾਂ ਨੇ ਕੀਤਾ।
ਕੋਈ ਕਿਹੜਾ ਕਰਿਆ ਨੁਕਸਾਨ ਉਹਨੇ?
ਨਸ਼ਾ ਕਹਿੰਦੇ ਉਹ ਲੈ ਕੇ ਆਏ ਆ, ਗੈਂਗਸਟਰਵਾਦ ਕਹਿੰਦੇ ਉਹਨਾਂ ਨੇ ਵਧਾਇਆ, ਲੋਕ ਕਹਿ ਰਹੇ ਆ ਕਹਿੰਦਾ।
ਨਸ਼ਾ ਵਿਕਦਾ ਨਹੀਂ ਹੁਣ, ਵਿਕਦਾ ਨਹੀਂ ਨਸ਼ਾ ਹੁਣ। ਹੁਣ ਜਿੰਨਾ ਮਰਜ਼ੀ ਲੈ ਲੈ ਨਸ਼ਾ ਬਥੇਰਾ, ਜਿੰਨਾ ਮਰਜ਼ੀ ਚਿੱਟਾ ਲੈ ਲੈ, ਜਿਹੜਾ ਕੋਈ ਮਰਜ਼ੀ ਲੈ ਲੈ।
ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ 50% ਨਸ਼ਾ ਖਤਮ ਕਰਤਾ ਪੰਜਾਬ ਚੋਂ। ਕਹਿੰਦੇ ਜੀ 50% ਨਸ਼ਾ, ਮੁੱਖ ਮੰਤਰੀ ਸਾਹਿਬ ਵਿਧਾਨ ਸਭਾ ਦੇ ਵਿੱਚ ਵੀ ਬੋਲਦੇ ਆ, ਕਹਿੰਦੇ ਸਾਡਾ ਕਾਰਜਕਾਲ ਇਦਾਂ ਇੰਨਾ ਕੁ ਰਿਹਾ, ਕਹਿੰਦੇ ਜਿਹੜਾ ਕੰਮ ਅਸੀਂ 2 ਸਾਲਾਂ ਦੇ ਵਿੱਚ ਕਰਤੇ ਆ, ਉਹ ਪਿਛਲੇ ਜਿਹੜੇ ਸਰਕਾਰਾਂ ਰਹੀਆਂ ਨੇ ਉਹਨਾਂ ਤੋਂ 5-5 ਸਾਲਾਂ ਦੇ ਵਿੱਚ ਨਹੀਂ ਸੀ ਹੁੰਦੇ। ਇਹ ਗੁਰਮੀਤ ਸਿੰਘ ਮੀਤਿਹਾਰ ਨੇ ਵੀ ਗੱਲ ਕਹੀ ਆ ਪ੍ਰੈਸ ਵਾਰਤਾ ਦੇ ਵਿੱਚ।
ਸਾਰਿਆਂ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਜੀ।
ਜਿਹੜਾ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਉਹਨਾਂ ਨੇ ਮਤਲਬ ਬਹੁਤ ਕੰਮ ਕਰਤੇ, ਉਹ ਸਹੀ ਕਹਿੰਦੇ ਆ। ਉਹਨਾਂ ਨੇ ਜਿਹੜਾ ਕਾਂਗਰਸ ਵੇਲੇ ਜਾਂ ਅਕਾਲੀਆਂ ਵੇਲੇ ਨਸ਼ਾ ਸੀਗਾ 50%, ਉਹਨੂੰ 100% ਕੀਤਾ। ਠੀਕ ਹੈ ਜੀ। ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਸੀਗੀਆਂ ਉਹਨਾਂ ਦੇ ਰਾਜਾਂ ਦੇ ਵਿੱਚ, ਕਾਂਗਰਸ ਵੇਲੇ ਰੱਖ ਲਓ ਤੁਸੀਂ ਤੇ ਅਕਾਲੀਆਂ ਵੇਲੇ ਰੱਖ ਲਓ, ਉਹ ਡਬਲ ਹੋ ਗਈਆਂ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਰੇਪ ਹੁੰਦੇ ਸੀਗੇ, ਉਹ ਵੀ ਕਾਫੀ ਹੱਦ ਤੱਕ ਵਧੇ ਨੇ।
ਰੇਪ ਤਾਂ ਬਈ ਪਹਿਲਾਂ ਵੀ ਹੁੰਦੇ ਰਹੇ ਆ, ਫਿਰ ਉਹ ਚੀਜ਼ਾਂ ਬੰਦ ਕਿਵੇਂ ਹੋਣਗੀਆਂ, ਕਿਵੇਂ ਬਦਲਾਅ ਆਊਗਾ ਫਿਰ?
ਹਾਂਜੀ, ਉਹਦਾ ਬਦਲਾਅ ਇਹ ਹੈ ਵੀ ਜਦੋਂ bhagwant mann ਸਾਹਿਬ ਵੋਟਾਂ ਮੰਗਦੇ ਸੀ ਜਾਂ ਆਮ ਆਦਮੀ ਵਾਲੇ ਕੋਈ ਵੀ ਉਮੀਦਵਾਰ ਵੋਟਾਂ ਮੰਗਦੇ ਸੀ, ਉਹਨਾਂ ਨੇ ਜਿਹੜੇ ਵਾਅਦੇ ਕਰੇ ਸੀ ਵੀ ਅਸੀਂ ਐਦਾਂ ਬੰਦ ਕਰਾਂਗੇ, ਠੀਕ ਹੈ, ਹੁਣ ਉਹਨਾਂ ਕੋਲੇ ਪਾਵਰ ਆ, ਸਾਰਾ ਕੁਛ, ਕਿਉਂ ਨਹੀਂ ਬੰਦ ਹੋਇਆ?
ਪਰ ਮੁੱਖ ਮੰਤਰੀ ਸਾਹਿਬ
ਇਹਦਾ ਜਿਹੜਾ ਜਵਾਬ ਉਹਨਾਂ ਨੂੰ ਦੇਣਾ ਚਾਹੀਦਾ। ਠੀਕ ਹੈ, ਲੋਕਾਂ ਦੇ ਮਤਲਬ ਪਿੰਡਾਂ ਦੇ ਵਿੱਚ ਹੁਣ ਵੋਟਾਂ ਨੇ ਆਉਣਗੇ ਉਹ, ਤੇ ਲੋਕਾਂ ਨੂੰ ਮੈਂ ਇਹ ਕਹਿੰਦਾ ਵੀ ਹਿੱਕ ਠੋਕ ਕੇ ਉਹਨਾਂ ਤੋਂ ਉਹਨਾਂ ਦੇ ਆਨਸਰ ਮੰਗਣੇ ਚਾਹੀਦੇ ਆ ਵੀ ਤੁਸੀਂ ਆਹ ਸਾਡੇ ਕੋਲੇ ਮਤਲਬ ਪੁਆਇੰਟ ਰੱਖਤੇ ਅੱਡੇ ਤੋਂ ਵੋਟਾਂ ਲਈਆਂ ਸੀ, ਸਾਨੂੰ ਉਹਨਾਂ ਦਾ ਆਨਸਰ ਦਿਓ। ਠੀਕ ਹੈ ਜੀ।
ਪਰ ਤੁਸੀਂ ਕਹਿ ਰਹੇ ਹੋ ਆਮ ਆਦਮੀ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ, ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੋਈ ਹੈ, 7 ਤਰੀਕ ਨੂੰ ਲੋਕ ਤਾਂ ਉਪਵਾਸ ਰੱਖ ਰਹੇ ਆ, ਭੁੱਖ ਹੜਤਾਲ ਰੱਖ ਰਹੇ ਆ।
ਜਿਹੜੀ ਤੁਸੀਂ ਕਹਿੰਦੇ ਕੇਜਰੀਵਾਲ ਸਾਹਿਬ ਦੀ ਹੈ ਨਾ ਗ੍ਰਿਫਤਾਰੀ ਹੋਈ ਆ, ਉਹਦੇ ਪਿੱਛੇ ਬਹੁਤ ਵੱਡੀ ਸਿਆਸਤ ਆ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਲੱਗ ਜਾਣਾ ਵੀ ਕੀ ਸਿਆਸਤ ਆ ਉਹਦੇ ਵਿੱਚ।
ਪਰ ਲੋਕ ਤਾਂ ਭੁੱਖ ਹੜਤਾਲ ਵੀ ਰੱਖ ਰਹੇ ਆ 7 ਤਰੀਕ ਨੂੰ, ਕਹਿੰਦੇ ਅਸੀਂ ਤਾਂ ਕੇਜਰੀਵਾਲ ਸਾਹਿਬ ਨੂੰ ਜੇਲ੍ਹ ਚੋਂ ਲਿਆ ਕੇ ਹਟਣਾ।
ਹਾਂਜੀ, ਜੇ ਤਾਂ ਮੇਰਾ ਕੋਈ ਪੰਜਾਬ ਦਾ ਵੀਰ ਉੱਥੇ ਗਿਆ ਉਹਨਾਂ ਨੂੰ ਛੁਡਾਉਣ ਵਾਸਤੇ, ਠੀਕ ਹੈ, ਭੁੱਖ ਹੜਤਾਲ ਤੇ ਬੈਠਣ ਵਾਸਤੇ, ਮੈਂ ਕਹਿੰਦਾ ਵੀ ਉਹ ਮੇਰੇ ਹਿਸਾਬ 'ਚ ਸਹੀ ਨਹੀਂ ਹੈਗਾ। ਠੀਕ ਹੈ, ਆ ਪੰਜਾਬੀ ਲੋਕਾਂ ਨੂੰ ਆਪਣੇ ਪੰਜਾਬੀ ਉਮੀਦਵਾਰ ਜਿਹੜੇ ਹੈਗੇ ਨੇ ਜਾਂ ਪੁਰਾਣੇ ਸੀਗੇ, ਉਹਨਾਂ ਨਾਲ ਖੜਨਾ ਚਾਹੀਦਾ, ਚਾਹੇ ਉਹ ਦੂਸਰੀ ਸਟੇਟ ਦਾ ਰੱਖ ਲਓ ਜਾਂ ਦੂਸਰੀ ਸਿਟੀ ਦਾ ਰੱਖ ਲਓ ਬੰਦਾ ਹੈਗਾ ਉਹ। ਠੀਕ ਹੈ, ਜੇ ਉਹਨੇ ਮਤਲਬ ਇੱਕ ਘਪਲੇ ਦੇ ਵਿੱਚ ਉਹ ਆਇਆ ਹਨਾ ਕੇਜਰੀਵਾਲ ਸਾਹਿਬ, ਠੀਕ ਹੈ, ਉਹ ਇੱਕ ਘਪਲਾ ਨਹੀਂ ਹੈਗਾ, ਉਹ ਇੱਕ ਸਿਆਸਤ ਆ। ਉਹ ਅੱਧੇ ਮੀਡੀਆ ਹਾਂਜੀ, ਇਹ ਮੈਨੂੰ ਕਿਉਂ ਲੱਗਦਾ, ਇਹਨੂੰ ਇਸ ਕਰਕੇ ਲੱਗਦਾ ਪਿਆ ਵੀ ਸੈਂਟਰ ਸਰਕਾਰ ਪਹਿਲਾਂ ਵੀ ਸੀਗੀ, ਮੋਦੀ ਸਾਹਿਬ ਪਹਿਲਾਂ ਹੈਗੇ ਆ ਹਨਾ।
ਕਿਉਂ ਲੱਗਦਾ ਇਹ ਸਿਆਸਤ ਹੈ?
ਆ ਹੁਣ ਇਲੈਕਸ਼ਨ ਨੇ 2 ਮਹੀਨਿਆਂ ਦੇ ਵਿੱਚ, ਤੇ ਹੁਣ ਹੀ ਕਿਉਂ ਗ੍ਰਿਫਤਾਰ ਕੀਤੀ ਗਈ ਹੈ? ਕਿਉਂਕਿ ਇਹਦਾ ਜਿਹੜਾ ਕ੍ਰੈਡਿਟ ਆ ਉਹ ਆਮ ਆਦਮੀ ਪਾਰਟੀ ਨੂੰ ਸੈਂਟਰ ਸਰਕਾਰ ਦੇਣਾ ਚਾਹੁੰਦੀ ਆ, ਸਮਝੇ ਗੱਲ, ਪੰਜਾਬ ਦੇ ਵਿੱਚ। ਠੀਕ ਹੈ ਵੀ ਜੀ ਸਾਡੇ ਮਤਲਬ ਕੇਜਰੀਵਾਲ ਸਾਹਿਬ ਨੂੰ ਅਸੀਂ ਫੜਿਆ, ਸਮਝ ਰਹੇ ਹੋ ਨਾ ਤੁਸੀਂ? ਇਹ ਚੀਜ਼ ਆ, ਹੋਰ ਕੋਈ ਨਹੀਂ ਹੈਗਾ।
ਪੋਲੀਟੀਕਲ ਸਟੰਟ ਕਹਿ ਰਹੇ ਹੋ ਤੁਸੀਂ?
ਬਿਲਕੁਲ ਬਿਲਕੁਲ, ਇਹ ਤੁਹਾਨੂੰ ਆਉਣ ਵਾਲੇ ਟਾਈਮ 'ਚ ਪਤਾ ਲੱਗ ਜਾਣਾ। ਜੋ ਵੀ ਜਿੰਨੇ ਮਰਜ਼ੀ ਉਮੀਦਵਾਰ ਆ ਜਾਂ ਲੋਕ ਆ, ਅੱਖਾਂ ਸਾਹਮਣੇ ਖੁੱਲਣਗੀਆਂ। ਆਮ ਆਦਮੀ ਕੋਈ ਹੈ ਨਹੀਂ। ਇਹ ਆਮ ਆਦਮੀ ਵਾਲੀ ਇੱਕ ਗੱਲ ਮੈਨੂੰ ਦੱਸ ਦਿਓ ਵੀ ਜਿਹੜਾ ਇਹਨਾਂ ਨੇ ਕਹਿੰਦੇ ਅਸੀਂ ਆਮ ਆਦਮੀ ਆ।
ਮੁੱਖ ਮੰਤਰੀ ਸਾਹਿਬ ਕਹਿੰਦਾ ਤਾਂ ਮੈਂ ਵੀ ਚੈਨ ਡੋਰੀਆਂ ਬਦਲਦੇ ਰਹੇ, ਅਸੀਂ ਬੋਰਾਂ ਦੇ ਵਿੱਚ ਉਤਰਦੇ ਰਹੇ ਹਾਂ, ਮੈਂ ਮਾਸਟਰ ਦਾ ਮੁੰਡਾ, ਆਮ ਲੋਕਾਂ ਦੀ ਆਵਾਜ਼ ਤਾਂ ਮੈਂ ਚੱਕੀ ਸਭ ਤੋਂ ਵੱਧ, ਬਤੌਰ ਐਮਪੀ ਉਹ ਵਿਧਾਨ ਸਭਾ ਦੇ ਵਿੱਚ ਬੋਲੇ ਨੇ।
ਹਾਂਜੀ, ਇਹ ਵੋਟਾਂ ਤੋਂ ਪਹਿਲਾਂ ਕਹਿੰਦਾ ਸੀ ਉਹ ਮੈਂ ਉਤਰਿਆ। ਹੁਣ ਤੁਸੀਂ ਗੱਡੀ ਤੋਂ ਪੈਰ ਉਤਰਦਾ ਦੇਖਿਆ ਕਦੇ ਉਹਦਾ? ਗੱਡੀ ਤੋਂ ਪੈਰ ਉਤਰਦਾ ਹੈਲੀਕਾਪਟਰ ਵਾਸਤੇ। ਠੀਕ ਹੈ।
ਉਹ ਤਾਂ ਕਹਿੰਦੇ ਪ੍ਰੋਟੋਕੋਲ ਹੈ ਇਹ।
ਮਹਾਰਾਜ, ਕਿਆ ਗੱਲਾਂ ਕਰਦੇ ਹੋ ਤੁਸੀਂ, ਚੰਨੀ ਦੀ ਆਦਤ ਹੈ ਹੈਂ? ਵੀ ਇਹ ਗੱਲਾਂ ਉਦਾਂ ਹੀ ਆ, ਸੋਸੇਬਾਜ਼ੀ ਆ। ਤੁਸੀਂ ਸਾਰਾ ਕੁਝ ਦੇਖ ਰਹੇ ਹੋ ਵੀ ਕੀ ਕੁਝ ਕੀਤਾ ਉਹਨਾਂ ਨੇ। ਮੀਡੀਆ ਨੂੰ ਸਭ ਤੋਂ ਵੱਧ ਪਤਾ ਹੁੰਦਾ, ਪਿੰਡ ਵਾਲਿਆਂ ਨੂੰ ਸ਼ਾਇਦ ਉਹਨਾਂ ਨਹੀਂ ਪਤਾ।
ਲੋਕਾਂ ਨੂੰ ਹੀ ਪਤਾ ਹੁੰਦਾ, ਲੋਕ ਵੋਟਾਂ ਪਾਉਂਦੇ ਆ। ਕੀ ਤੁਹਾਡੇ ਨਜ਼ਰ ਦੇ ਵਿੱਚ ਉਹ ਕੰਮ ਹੋਏ ਜਿਹੜੇ ਆਮ ਆਦਮੀ ਪਾਰਟੀ?
ਮੈਂ ਤੁਹਾਨੂੰ ਹੁਣ ਦੱਸਦਾ, ਲੋਕਾਂ ਨੂੰ ਪਤਾ ਨਾ, ਮੈਂ ਲੋਕਾਂ ਨੂੰ ਉਦੋਂ ਸਿਆਣੇ ਸਮਝੂੰਗਾ ਵੀ ਜਿਹੜਾ ਹੁਣ ਰਿਜ਼ਲਟ ਆ, ਲੋਕ ਇਹਨਾਂ ਦੇ ਮੂੰਹ ਤੇ ਚਪੇੜ ਮਾਰਨ।
ਲੋਕਾਂ ਨੂੰ ਤਾਂ ਹੁਣ ਪਤਾ
ਸਮਝੇ, ਸਿੱਧੇ ਤੌਰ ਤੇ ਚਪੇੜ ਨਹੀਂ ਮਾਰਨੀ ਤਾਂ ਇਹ ਕਹਿੰਦੇ ਹੁੰਦੇ ਨਾ ਵੀ ਵੋਟਾਂ ਨਾਲ ਹੀ ਲੋਕ ਜਵਾਬ ਦੇ ਸਕਦੇ ਆ, ਲੜ ਕੇ ਨਹੀਂ ਜਵਾਬ ਦੇ ਸਕਦੇ। ਲੜ ਕੇ ਤੁਸੀਂ ਜਿਹਨੂੰ ਮਰਜ਼ੀ, ਮਤਲਬ ਤੁਸੀਂ ਲੜੋਗੇ, ਉਹਨਾਂ ਦੇ ਖਿਲਾਫ ਬੋਲੋਗੇ, ਚੱਕ ਲੈਣਗੇ। ਅੰਮ੍ਰਿਤਪਾਲ ਸਿੰਘ ਚੱਕਿਆ, ਲੱਖਾ ਸਿਧਾਣਾ ਕਿੰਨੇ ਵਾਰੀ ਚੱਕਿਆ, ਇਹ ਦੂਜਾ ਭਾਨਾ ਸਿੱਧੂ ਕਿੰਨੇ ਵਾਰੀ ਚੱਕਿਆ। ਇਹ ਕਿਸੇ ਨੂੰ ਆਪਦੇ ਖਿਲਾਫ ਆਵਾਜ਼ ਹੀ ਨਹੀਂ ਉਠਾਉਣ ਦਿੰਦੇ।
ਪਰ ਕੁਝ ਲੋਕ ਤਾਂ ਇਹ ਵੀ ਕਹਿ ਰਹੇ ਕਿ ਲੱਖਾ ਸਿਧਾਣਾ ਸਿਆਸੀ ਜ਼ਮੀਨ ਤਲਾਸ਼ ਕਰ ਰਿਹਾ ਸੀ, ਉਹ ਸਿਆਸੀ ਜ਼ਮੀਨ ਮਿਲ ਗਈ ਹੈ, ਪੰਜਾਬ ਦੇ ਮੁੱਦੇ ਤਾਂ ਹੀ ਉਠਾ ਰਿਹਾ ਸੀ। ਇਹ ਆਮ ਪੰਜਾਬ ਦੇ ਵਿੱਚ ਚਰਚਾ ਹੁੰਦੀ ਹੈ।
ਲੱਖੇ ਸਿਧਾਣੇ ਦੀ ਜਿਹੜੀ ਗੱਲ ਆ, ਇਹ ਅੱਜ ਦੀ ਨਹੀਂ। ਲੱਖਾ ਸਿਧਾਣਾ 2012 ਦੇ ਵਿੱਚ, ਠੀਕ ਹੈ, ਇਹ ਨਹੀਂ ਵੀ ਲੱਖਾ ਅੱਜ ਸਟੰਟ ਖੇਡ ਕੇ ਜਾਂ ਮਤਲਬ ਪੰਜਾਬੀ ਮਾਂ ਬੋਲੀ ਕਰਕੇ ਵੀ ਅੱਜ ਵੋਟਾਂ ਦੇ ਵਿੱਚ ਉਹਨੂੰ ਇੱਕ ਸਟੈਂਡ ਚਾਹੀਦਾ ਸੀ, ਉਹ ਲੈ ਕੇ ਵੋਟਾਂ 'ਚ ਖੜਾ ਹੋ ਗਿਆ। ਲੱਖਾ ਸਿਧਾਣਾ 2012 ਦੇ ਵਿੱਚ ਮਲੂਕਾ ਸਾਹਿਬ ਦੇ ਵਿਰੁੱਧ ਤੇ ਕਾਂਗੜ ਸਾਹਿਬ ਦੇ ਵਿਰੁੱਧ ਖੜਾ ਹੋਇਆ ਸੀ ਹਲਕਾ ਰਾਮਪੁਰਾ ਫੂਲ ਤੋਂ, ਠੀਕ ਹੈ। ਉਹ ਅੱਜ ਨਹੀਂ ਮਤਲਬ ਕੋਈ ਸਟੰਟ ਖੇਡਿਆ ਉਹਨੇ, ਉਹ ਪੁਰਾਣੇ ਟਾਈਮ ਦਾ ਖੇਡਦਾ ਹੁੰਦਾ।
ਤੁਹਾਨੂੰ ਕੋਈ ਨੌਕਰੀ ਮਿਲ ਗਈ? ਨੌਕਰੀ ਮਿਲ ਗਈ ਤੁਹਾਨੂੰ?
ਨਹੀਂ, ਮੈਨੂੰ ਇੱਥੇ ਤਾਂ ਨਹੀਂ ਮਿਲੀ, ਮੈਂ ਆਪਦੀ ਪ੍ਰਾਈਵੇਟ ਜੌਬ ਕਰਦਾ।
ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ 43,000 ਨੌਕਰੀਆਂ ਪੰਜਾਬ ਦੇ ਵਿੱਚ ਦੇ ਦਿੱਤੀਆਂ।
ਚਲੋ ਮੁੱਖ ਮੰਤਰੀ ਸਾਹਿਬ ਨੇ ਇੰਨਾ ਕਹਿ ਦਿਓ, ਉਹ ਜਿਹੜੀਆਂ 43,000 ਨੌਕਰੀਆਂ ਦਿੱਤੀਆਂ, ਕਿੱਥੇ ਦਿੱਤੀਆਂ? ਉਹ ਪੰਜਾਬ 'ਚ ਦਿੱਤੀਆਂ, ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਜਾਂ ਬਾਹਰਲੇ ਲੋਕਾਂ ਨੂੰ ਦਿੱਤੀਆਂ? ਠੀਕ ਹੈ, ਇੱਕ ਤਾਂ ਇਹ ਪੁੱਛ ਲਿਓ ਉਹਨਾਂ ਨੂੰ, ਇਹ ਜਵਾਬ ਵੀ ਮੰਗਦੇ ਆ, ਸਾਰਾ ਪੰਜਾਬ ਜਵਾਬ ਮੰਗਦਾ। ਫਿਰ ਨਾਲ ਇਹ ਪੁੱਛਿਓ ਵੀ ਉਹਨਾਂ ਨੇ ਆਪਦੇ ਰਿਸ਼ਤੇਦਾਰਾਂ ਨੂੰ ਜਾਂ ਜਿਹੜਾ ਉਹਨਾਂ ਦੇ ਨਾਲ ਰਿਸ਼ਤੇਦਾਰ ਦਾ ਰਿਸ਼ਤੇਦਾਰ, ਉਹਨਾਂ ਨੂੰ ਦਿੱਤੀਆਂ ਨੇ। ਆਮ ਬੰਦੇ ਨੂੰ ਮੇਰੇ ਹਿਸਾਬ ਨਾਲ ਨੌਕਰੀ ਨਹੀਂ ਮਿਲੀ। ਮੇਰੇ ਪਿੰਡ ਦੇ ਵਿੱਚ ਕਾਫੀ ਸਟੂਡੈਂਟ ਨੇ ਜਿਹੜੇ ਵਧੀਆ ਪੜ੍ਹੇ ਆ, ਠੀਕ ਹੈ, ਮੈਂ ਉਹਨਾਂ ਨੂੰ ਤਾਂ ਨਹੀਂ ਜੌਬ ਮਿਲੀ, ਕੁਛ ਕੁ ਬਾਹਰ ਚਲੇ ਗਏ ਹਨਾ। ਤੇ ਉਹ ਕਿਹਨੂੰ ਜੌਬ ਦਿੱਤੀ ਹੈ, ਤੁਸੀਂ ਮਾੜਾ ਆਪ ਵੀ ਕੁਐਸਚਨ ਕਰ ਸਕਦੇ ਹੋ ਉਹਨਾਂ ਨੂੰ।
ਬਾਈ ਜੀ, ਜਿਵੇਂ ਸਿੰਘ ਸਾਹਿਬ ਨੇ ਗੱਲ ਕੀਤੀ ਹੈ ਕਿ ਜੇ ਇੰਪਲੋਇਮੈਂਟ ਪੁਰਾਣਿਆਂ ਨੇ ਕੀਤੀ ਹੁੰਦੀ ਜਾਂ ਪੁਰਾਣਿਆਂ ਦੀ ਗੱਲ ਕੀਤੀ ਹੈ ਇਹਨਾਂ ਨੇ, ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਪੁਰਾਣਿਆਂ ਦੀ ਕਾਰਗੁਜ਼ਾਰੀ ਸਹੀ ਨਹੀਂ ਰਹੀ, ਸਾਨੂੰ ਤਾਂ ਹੀ ਸਿਆਸਤ ਦੇ ਵਿੱਚ ਆਉਣਾ ਪਿਆ, ਸੱਤਾ ਦੇ ਵਿੱਚ ਆਉਣਾ ਪਿਆ, ਨਹੀਂ ਸਾਨੂੰ ਕੀ ਲੋੜ ਸੀ ਆਉਣ ਦੀ।
ਪੁਰਾਣਿਆਂ ਦੇ ਉੱਤੇ ਇਹਨਾਂ ਨੇ ਦੋਸ਼ ਲੱਗਿਆ ਸੀ ਬੇਅਦਬੀ ਦਾ। ਅਕਾਲੀ ਦਲ ਤਾਂ ਹੀ ਆਪਣੇ ਪੰਜਾਬ ਚੋਂ ਗਾਇਬ ਕੀਤਾ ਹਨਾ। ਤੇ ਬੇਅਦਬੀ ਦੀ ਖਾਤਰ ਇਹਨਾਂ ਦਾ ਇੱਕ ਐਮਐਲਏ ਇਹਨਾਂ ਦਾ ਵਿਰੋਧ ਸਰਕਾਰ ਦਾ ਹੀ ਕਰੀ ਜਾਂਦਾ। ਕੰਵਰ ਵਿਜੇ ਪ੍ਰਤਾਪ ਨੂੰ ਸਾਰੇ ਹੀ ਜਾਣਦੇ ਆ, ਉਹਨਾਂ ਨੇ ਆਪਣੀ ਨੌਕਰੀ ਤੋਂ ਵੀ ਅਸਤੀਫਾ ਦਿੱਤਾ ਬੇਅਦਬੀ ਦੇ ਮੁੱਦੇ ਤੇ, ਪਰ ਉਹਨੂੰ ਬੋਲਣ ਦੀ ਖਾਤਰ ਟਾਈਮ ਕਿਉਂ ਨਹੀਂ ਦੇ ਰਹੀ ਸਰਕਾਰ? ਸਰਕਾਰ ਉਹਦੀ ਆਪਦੇ ਐਮਐਲਏ ਦੀ ਕਿਉਂ ਨਹੀਂ ਸੁਣ ਰਹੀ? ਲੋਕਾਂ ਦੀ ਤਾਂ ਨਾ ਸੁਣੇ, ਉਹ ਤਾਂ ਉਹਨਾਂ ਦਾ ਐਮਐਲਏ ਹੈ ਨਾ, ਉਹਨੂੰ ਟਾਈਮ ਦੇਵੇ ਸਰਕਾਰ। ਸਾਡਾ ਦੇਖੋ ਪੰਜਾਬ ਦਾ ਮੁੱਦਾ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਉਹਦਾ ਹਜੇ ਤੱਕ ਇਹਨਾਂ ਤੋਂ ਹੱਲ ਨਹੀਂ ਹੋਇਆ, ਜਦ ਕਿ ਕਹਿੰਦੇ ਕੁਝ ਮਹੀਨਿਆਂ 'ਚ ਅਸੀਂ ਹੱਲ ਕਰ ਦੇਵਾਂਗੇ, ਉਹ ਹਜੇ ਤੱਕ ਹੱਲ ਨਹੀਂ ਹੋਇਆ। ਕਿਉਂ ਨਹੀਂ ਹੋਇਆ, ਇਹ ਸਰਕਾਰ ਜਵਾਬ ਦੇਵੇ ਉਹ। ਪਰ ਹੁਣ ਲੋਕ ਸਰਕਾਰ ਤੋਂ ਜਵਾਬ ਵੋਟਾਂ ਰਾਹੀਂ ਮੰਗਣਗੇ ਸ਼ਾਇਦ, ਦੇਣਾ ਚਾਹੀਦਾ ਇਹਨਾਂ ਨੂੰ ਕੋਈ ਨਾ ਕੋਈ ਜਵਾਬ, ਜਾਂ ਕੰਵਰ ਵਿਜੇ ਪ੍ਰਤਾਪ ਨੂੰ ਦੇਖਣ ਵੀ ਉਹ ਕਿਉਂ ਬੋਲਦਾ, ਉਹਦੀ ਗੱਲ ਕਿਉਂ ਨਹੀਂ ਸੁਣੀ ਜਾਂਦੀ। ਉਹ ਹੁਣ ਪਾਰਟੀ ਦੇ ਵਿੱਚ ਵੀ ਤੁਸੀਂ ਦੇਖਿਓ ਉਹਦੇ ਬਾਗੀ ਸੋਰੀ ਹੈ, ਕਿਉਂ ਨਹੀਂ ਉਹਦੀ ਗੱਲ ਸੁਣਦੇ? ਜੇ ਸੱਚੇ ਸੀ ਤਾਂ ਫਿਰ ਉਹਦੀ ਗੱਲ ਕਿਉਂ ਨਹੀਂ ਸੁਣ ਰਹੇ?
ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਹੈ, ਉਧਰੋਂ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਕਿ ਸਾਨੂੰ ਪੰਜਾਬ ਦਾ ਬਾਹਲਾ ਦਰਦ ਆ, ਉਹਨਾਂ ਨੇ ਜਿਹੜੀ ਪੰਜਾਬ 'ਚ ਉਹ ਯਾਤਰਾ ਉਹ ਕਰ ਰਹੇ ਆ। ਕੀ ਲੱਗਦਾ ਕਿ ਉਹ ਬਾਕੀ ਉਹਨਾਂ ਨੂੰ ਦਰਦ ਹੈਗਾ ਜਾਂ ਉਹ ਜਿਵੇਂ ਭਾਈ ਸਾਹਿਬ ਦੇ ਕਹਿਣੇ ਉਹਨਾਂ ਦਾ ਵੀ ਪੋਲੀਟੀਕਲ ਸਟੰਟ ਹੈ?
ਇਹ ਤਾਂ ਇਹਨਾਂ ਵੋਟਾਂ ਦੇ ਦਿਨਾਂ 'ਚ ਤਾਂ ਸਾਰਿਆਂ ਦੀ ਯਾਦ ਆ ਜਾਂਦਾ ਜੀ, ਪੰਜਾਬ ਸਭ ਨੂੰ ਯਾਦ ਆ ਜਾਂਦਾ ਵੋਟਾਂ ਦੇ ਦਿਨਾਂ 'ਚ ਤੇ ਪਰ ਜਦੋਂ ਇਹ ਪਾਵਰ 'ਚ ਹੁੰਦੇ ਆ ਉਦੋਂ ਕੋਈ ਨਹੀਂ ਦੇਖਦਾ ਪੰਜਾਬ ਨੂੰ। ਪੰਜਾਬ ਦੇ ਵਿੱਚ ਨਸ਼ੇ ਚੱਲ ਰਹੇ ਆ, ਦਿਨ ਦਿਹਾੜੇ ਕਤਲ ਹੋ ਰਹੇ ਆ, ਲੁੱਟਾਂ ਖੋਹਾਂ ਹੋ ਰਹੀਆਂ, ਦੇਖਦੇ ਹਾਂ ਆਪਾਂ ਇੰਟਰਨੈਟ ਤੇ ਵੀਡੀਓ ਵੀ ਦੇਖੀਆਂ ਹੋਣਗੀਆਂ ਤੁਸੀਂ, ਆਪਾਂ ਗੱਲਾਂ ਵੀ ਸੁਣਦੇ ਆ ਵੀ ਦਿਨ ਦਿਹਾੜੇ ਮਾਰ ਕੁੱਟ ਹੋ ਜਾਂਦੀ ਆ, ਵੀ ਪਤਾ ਹੀ ਨਹੀਂ ਕਿਹੜੇ ਵੇਲੇ ਕਿੱਥੇ ਕੋਈ ਕਿਸੇ ਨੂੰ ਘੇਰ ਕੇ ਕੁੱਟਦੇ ਤੇ ਕਿਸੇ ਨੂੰ ਮਾਰਦੇ। ਤੇ ਨਸ਼ੇ ਤਾਂ ਆਮ ਹੀ ਆਪਾਂ ਦੇਖ ਰਹੇ ਹਾਂ, ਨਸ਼ੇ ਦੀਆਂ ਕਮੇਟੀਆਂ ਬਣਾ ਕੇ ਪਿੰਡਾਂ ਵਾਲਿਆਂ ਨੇ ਜ਼ੋਰ ਲਾ ਲਿਆ ਤਾਂ ਵੀ ਨਸ਼ੇ ਨਹੀਂ ਰੁਕੇ।
ਕੀ ਜਿਹੜਾ ਬਦਲਾਅ ਆਮ ਆਦਮੀ ਪਾਰਟੀ ਕਹਿ ਰਹੀ ਸੀਗੀ, ਬਦਲਾਅ ਪੰਜਾਬ ਦੇ ਲੋਕਾਂ ਨੂੰ ਰਾਸ ਆ ਗਿਆ?
ਦੇਖੋ ਪੰਜਾਬ ਦੇ ਲੋਕ ਵੋਟਾਂ ਵੇਲੇ ਦੱਸਣਗੇ ਹੁਣ ਵੀ ਰਾਸ ਆਇਆ ਕਿ ਨਹੀਂ ਆਇਆ।
ਅਸੀਂ ਅਕਸਰ ਪਿੰਡਾਂ ਦੇ ਵਿੱਚ ਜਾਂਦੇ ਆ, ਗੱਲਬਾਤ ਕਰਦੇ ਆ, ਪਰ ਲੋਕ ਤਾਂ ਕਹਿ ਰਿਹਾ ਸਭ ਤੋਂ ਵਧੀਆ ਜੇ ਕਾਰਜਕਾਲ ਵਧੀਆ ਰਿਹਾ ਤਾਂ ਆਮ ਆਦਮੀ ਪਾਰਟੀ ਦਾ ਰਿਹਾ।
ਨਹੀਂ, ਲੋਕ ਤਾਂ ਦੇਖੋ ਬਹੁਤ ਭੰਤੇ ਆ, ਬਹੁਤ ਕੁਝ ਕਹਿੰਦੇ ਆ। ਜਿਹੜੇ ਇਹਨਾਂ ਦੇ ਪੱਖੀ ਉਹ ਇਹਨਾਂ ਨੂੰ ਚੰਗਾ ਕਹਿਣਗੇ, ਜਿਹੜੇ ਅਕਾਲੀ ਪੱਖੀ ਉਹ ਅਕਾਲੀਆਂ ਨੂੰ ਚੰਗਾ ਕਹਿਣਗੇ, ਕਾਂਗਰਸੀ ਕਾਂਗਰਸੀਆਂ ਨੂੰ ਚੰਗਾ ਕਹਿਣਗੇ। ਪਰ ਕੁੱਲ ਮਿਲਾ ਕੇ ਦੇਖੀਏ ਤਾਂ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਵਾਅਦਿਆਂ ਦੇ ਵਿੱਚੋਂ ਕੋਈ ਵਾਅਦਾ ਪੂਰਾ ਨਹੀਂ ਹੋਇਆ। ਕੱਲਾ ਇੱਕ ਬਿਜਲੀ ਵਾਲਾ ਵਾਅਦਾ ਪੂਰਾ ਕੀਤਾ ਇਹਨਾਂ ਨੇ, ਬਾਕੀ ਹੋਰ ਕੋਈ ਵਾਅਦਾ ਇਹਨਾਂ ਤੋਂ ਪੂਰਾ ਨਹੀਂ ਹੋਇਆ।
ਕੀ ਲੋਕਾਂ ਨੂੰ ਫ੍ਰੀ ਬਿਜਲੀ ਚਾਹੀਦੀ ਹੈ ਜਾਂ ਰੋਜ਼ਗਾਰ ਚਾਹੀਦਾ?
ਨਹੀਂ, ਲੋਕਾਂ ਨੂੰ ਮੰਗ ਤੇ ਕਿਉਂ ਬਣਾਇਆ, ਇਹ ਗੱਲ bhagwant mann ਦੀ ਖੁਦ ਦੀ ਸੀਗੀ ਵੀ ਉਹ ਕਹਿੰਦਾ ਸੀ ਸਾਨੂੰ ਆਟਾ ਨਹੀਂ ਚਾਹੀਦਾ, ਸਾਨੂੰ ਕੰਮ ਚਾਹੀਦਾ। ਤੇ ਪਰ ਇਹ ਉਹੀ ਕੁਛ ਇਹ ਕਰ ਰਹੇ ਆ।
ਇੱਕ ਹੋਰ ਅਹਿਮ ਸਵਾਲ ਹੈ ਇੱਥੇ, ਤੁਸੀਂ ਕਹਿ ਗਏ ਲੋਕ ਮੰਗ ਤੇ ਬਣਾਤੇ, ਪਰ ਕੀ ਲੋਕ ਆਪ ਮੰਗ ਤੇ ਬਣ ਗਏ ਜਾਂ ਲੋਕਾਂ ਨੂੰ ਆਪਦੀਆਂ ਚੀਜ਼ਾਂ ਦੇ ਮੁੱਦੇ ਨਹੀਂ ਜਾਣਕਾਰੀ ਨਹੀਂ ਹੈ, ਜਾਂ ਲੋਕ ਮੰਗ ਤੇ ਬਣ ਗਏ ਜਾਂ ਬਣਾ ਦਿੱਤੇ ਗਏ? ਕਸੂਰ ਕਿੱਥੇ ਜੇ ਹੈ?
ਲੋਕਾਂ ਦੇ ਮੂਹਰੇ ਚੀਜ਼ ਜਦੋਂ ਹਾਲਾਤ ਹੀ ਇਦਾਂ ਦੇ ਪੈਦਾ ਕੀਤੇ ਜਾਂਦੇ ਆ, ਚੀਜ਼ ਪਰੋਸੀ ਇਦਾਂ ਦੀ ਜਾਂਦੀ ਆ। ਜਿਵੇਂ ਹੁਣ ਪੰਜਾਬ ਦੇ ਵਿੱਚ ਨੌਜਵਾਨ ਬਾਹਰ ਜਾ ਰਹੇ ਆ, ਉਹਨਾਂ ਮੂਹਰੇ ਮਾਹੌਲ ਹੀ ਉਦਾਂ ਦਾ ਕ੍ਰੀਏਟ ਕੀਤਾ ਜਾਂਦਾ। ਜਿਹੜਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਉਸ ਹਿਸਾਬ ਨਾਲ ਹੀ ਸਾਰਾ ਕੁਝ ਚੱਲਦਾ ਨਾ। ਜਦੋਂ ਹਰੇਕ ਪਾਰਟੀ ਕਹਿੰਦੀ ਆ ਵੀ ਮੈਂ ਤੁਹਾਨੂੰ ਆਹ ਫ੍ਰੀ ਦੇ ਦੂੰ, ਆਹ ਫ੍ਰੀ ਦੇ ਦੂੰ, ਕੰਮ ਕਿਉਂ ਨਹੀਂ ਦੇ ਰਹੇ ਲੋਕਾਂ ਨੂੰ? ਲੋਕਾਂ ਨੂੰ ਕੰਮ ਦੇਵੇ, ਨੌਕਰੀਆਂ ਦੇਣ, ਜੋ ਵੀ ਕਿਸੇ ਤਰ੍ਹਾਂ ਦੀ ਜੌਬ ਮਿਲਦੀ ਹੈ ਲੋਕਾਂ ਨੂੰ ਜੌਬ ਦੇਣ, ਕੋਈ ਫੈਕਟਰੀਆਂ ਦੇਣ ਲੋਕਾਂ ਨੂੰ, ਲੋਕਾਂ ਨੂੰ ਸਹਾਇਕ ਧੰਦੇ ਬਣਾਉਣ ਦੀ ਖਾਤਰ ਪ੍ਰੇਰਿਤ ਕਰਨ। ਆਪਾਂ ਖੇਤੀਬਾੜੀ 'ਚ ਦੇਖਦੇ ਹਾਂ, ਆਪਾਂ ਸਾਰੇ ਕਿਸਾਨ ਪਰਿਵਾਰ ਆ ਨਾ।
ਜੀ।
ਪਹਿਲਾਂ ਵਾਲੇ ਸਮਿਆਂ 'ਚ ਗ੍ਰਾਮ ਸੇਵਕ ਹੁੰਦੇ ਸੀਗੇ। ਜਦੋਂ ਸਾਨੂੰ ਮੰਨ ਲਓ ਵੀ ਸਟਾਰਟਿੰਗ ਦਿੱਤੀ ਹੈ ਹਰੀ ਕ੍ਰਾਂਤੀ ਦੀ, ਉਦੋਂ ਗ੍ਰਾਮ ਸੇਵਕ ਆਏ ਸਾਡੇ ਪਿੰਡਾਂ 'ਚ।
ਜੀ।
ਉਹ ਮਹਿਕਮਾ ਕਿੱਥੇ ਅੱਜ? ਅੱਜ ਕਿਹੜਾ ਕਿਸਾਨਾਂ ਨੂੰ ਗ੍ਰਾਮ ਸੇਵਕਾਂ ਦੀ ਲੋੜ ਨਹੀਂ? ਅੱਜ ਅਸੀਂ ਰੇਹਾਂ ਸਪਰੇਹਾਂ ਤੋਂ ਪਿੱਛੇ ਹਟਣਾ ਚਾਹੁੰਦੇ ਹਾਂ, ਕਿਸਾਨ ਚਾਹੁੰਦੇ ਆ, ਪਰ ਉਹਨਾਂ ਨੂੰ ਕੋਈ ਬਦਲ ਕਿਉਂ ਨਹੀਂ ਦੇ ਰਹੀ ਸਰਕਾਰ? ਝੋਨੇ ਤੋਂ ਕਹਿੰਦੇ ਆ ਪਾਣੀ ਖਤਮ ਹੋ ਰਿਹਾ, ਸਰਕਾਰ ਬਦਲ ਕਿਉਂ ਨਹੀਂ ਦੇ ਰਹੀ? ਅੱਜ ਕਿਹੜਾ ਗ੍ਰਾਮ ਸੇਵਕ ਲਿਆ ਕੇ
ਜੇਕਰ ਸਰਕਾਰ ਬਦਲ ਦਿੰਦੀ ਹੈ, ਐਮਐਸਪੀ ਦੀ ਗੱਲ ਕਰ ਲਈਏ ਆਪਾਂ, ਮਿਨੀਮਮ ਸੁਪਰ ਪ੍ਰਾਈਸ ਰੇਟ ਦੀ, ਜੇਕਰ ਸਾਰੀਆਂ ਫਸਲਾਂ ਤੇ ਐਮਐਸਪੀ ਮਿਲਦੀ ਹੈ ਕਿ ਲੋਕ ਆ ਜਿਹੜੇ ਝੋਨਾ ਲਾਉਣਾ ਬੰਦ ਕਰ ਦੇਣਗੇ?
ਬਿਲਕੁਲ ਕਰਨਗੇ ਜੀ। ਐਮਐਸਪੀ ਚਾਹੀਦੀ ਸਾਨੂੰ, ਗਰੰਟੀ ਚਾਹੀਦੀ ਵਿਕਣ ਦੀ ਫਸਲ। ਐਮਐਸਪੀ ਦੀ ਖਾਤਰ ਲੋਕ ਦਿੱਲੀ ਜਾ ਕੇ ਬੈਠੇ ਰਹੇ, ਹੁਣ ਵੀ ਬੈਠੇ ਆ ਸ਼ੰਭੂ ਬਾਰਡਰ ਤੇ। ਕਿਉਂ ਨਹੀਂ ਸਰਕਾਰ ਉਹਨਾਂ ਦੀ ਗੱਲ ਸੁਣ ਰਹੀ? ਇਹਦਾ ਮਤਲਬ ਸਾਰੀਆਂ ਸਰਕਾਰਾਂ ਮਿਲੀਆਂ ਜੁਲੀਆਂ ਹੈਗੀਆਂ। ਕੋਈ ਵੀ ਪਾਰਟੀ ਸਰਕਾਰ ਆਉਂਦੀ ਹੈ, ਪੰਜਾਬ ਪੱਖੀ ਨਹੀਂ ਹੁੰਦੀ। ਕਹਿਣ ਨੂੰ ਬਹੁਤ ਕੁਝ ਕਹਿੰਦੇ ਆ ਇਹ, ਪਰ ਪੰਜਾਬ ਦਾ ਪੱਖ ਮੈਂ ਤਾਂ ਨਹੀਂ ਦੇਖਿਆ ਵੀ ਕਿਸੇ ਪਾਰਟੀ ਨੇ ਕੀਤਾ।
ਪਰ ਪੰਜਾਬ ਦਾ ਪੱਖ ਹੋਊ ਕਿਵੇਂ? ਕੌਣ ਉਹ ਲੋਕ ਨੇ ਜੋ ਪੰਜਾਬ ਦਾ ਪੱਖ ਕਰਨਗੇ? ਕਿਵੇਂ ਉਹ ਲੋਕ ਸੱਤਾ ਦੇ ਵਿੱਚ ਆਉਣਗੇ?
ਦੇਖੋ, ਪੰਜਾਬ ਦਾ ਮੁੱਖ ਧੰਦਾ ਖੇਤੀ ਹੈ। ਖੇਤੀਬਾੜੀ ਨੂੰ ਲਾਹੇਵੰਦ ਬਣਾਉਣ, ਚੰਗੀਆਂ ਫਸਲਾਂ, ਜਿਵੇਂ ਚੰਗੇ ਬੀਜ ਮੁਹੱਈਆ ਕਰਾਉਣ। ਹੁਣ ਆਪਾਂ ਦੇਖਦੇ ਹਾਂ ਹਰਿਆਣੇ ਦੇ ਵਿੱਚ ਜਾਂ ਰਾਜਸਥਾਨ ਦੇ ਵਿੱਚ ਬੀਟੀ ਕਾਟਨ ਵਿਕਦਾ, ਉੱਥੇ ਉਹਨੂੰ ਬਿਮਾਰੀ ਕਿਉਂ ਨਹੀਂ ਲੱਗਦੀ, ਪੰਜਾਬ 'ਚ ਕਿਉਂ ਲੱਗਦੀ ਆ? ਪੰਜਾਬ ਦੇ ਵਿੱਚ ਘਟੀਆ ਕੁਆਲਿਟੀ ਦੇ ਬੀਜ ਦਿੱਤੇ ਜਾਂਦੇ ਆ। ਇਹਨਾਂ ਦੇ ਵਿੱਚੋਂ ਲੀਡਰਾਂ ਦੀ ਕਮਿਸ਼ਨ ਹੁੰਦੇ ਹੈਗੇ ਕੰਪਨੀਆਂ ਨਾਲ, ਉੱਦਾਂ ਦੇ ਬੀਜ ਮੁਹੱਈਆ ਕਰਾਉਂਦੇ ਆ। ਕਿਉਂ ਨਹੀਂ ਚੰਗੀਆਂ ਵੈਰਾਈਟੀਆਂ ਸਾਨੂੰ ਮੁਹੱਈਆ ਕਰਾਈਆਂ ਜਾਂਦੀਆਂ? ਆਪਾਂ ਦੇਖਦੇ ਹਾਂ ਰਾਜਸਥਾਨ ਦੇ ਵਿੱਚ ਨਰਮੇ ਦੀ ਫਸਲ ਬਹੁਤ ਸੋਹਣੀ ਹੁੰਦੀ ਆ, ਉੱਥੇ ਸੁੰਡੀ ਕਿਉਂ ਨਹੀਂ ਪੈਂਦੀ ਤੇ ਪੰਜਾਬ 'ਚ ਕਿਉਂ ਪੈਂਦੀ ਆ?
ਕਿੱਥੇ ਕਮੀ ਲੱਗਦੀ ਹੈ ਫਿਰ?
ਕਿਤੇ ਨਾ ਕਿਤੇ ਇਹਨਾਂ ਦੇ ਮਿਲੀ ਭੁਗਤੀ ਕੰਪਨੀਆਂ ਨਾਲ ਸਰਕਾਰਾਂ ਰਲਦੀਆਂ, ਬੀਜਾਂ ਦੀ ਕਮੀ ਹੈ। ਚੰਗੇ ਬੀਜ ਦੇਣ, ਚੰਗੀਆਂ ਚੀਜ਼ਾਂ ਦੇਣ ਤੇ ਚੰਗੀ ਖੇਤੀ ਹੋ, ਪੰਜਾਬ ਦੇ ਲੋਕ ਆਪਣੇ ਪੈਰਾਂ ਸਿਰ ਹੋਣ।
ਬਾਪੂ ਜੀ, ਠੀਕ ਠਾਕ ਹੋ?
ਠੀਕ ਹੈ ਜੀ।
ਚੜ੍ਹਦੀ ਕਲਾ?
ਹਾਂ, ਇਹ ਚੜ੍ਹਦੀ
ਹਾਂ, ਕੀ ਲੱਗਦਾ ਜੀ, ਕੀ ਲੱਗਦਾ ਕਿ ਜੇਕਰ ਆਪਾਂ ਗੱਲ ਕਰ ਲਈਏ ਮੌਜੂਦਾ ਸਮੇਂ ਨੂੰ ਲੈ ਕੇ, ਜੋ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ, ਕਿ ਇਸ ਮਾਹੌਲ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਜਾਂ ਸੱਤਾਧਾਰੀ ਪਾਰਟੀ ਜਾਂ ਲੋਕ ਆਪਣੇ ਪੱਧਰ ਤੇ ਬਦਲਾਅ ਲੈ ਕੇ ਆ ਸਕਦੇ ਆ? ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਲਹਿਰ ਸਭ ਤੋਂ ਵੱਡੀ ਤਾਕਤ ਹੁੰਦੀ ਹੈ।
ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ।
ਦੇਖੋ, ਦਿੱਲੀ ਧਰਨੇ ਤੇ ਆਪਾਂ ਇਕੱਠੇ ਹੋ ਕੇ ਗਏ ਆ, ਆਪਣੀਆਂ ਮੰਗਾਂ ਦੀ ਖਾਤਰ ਗਏ ਆ, ਪਰ ਹੁਣ ਇਕੱਠੇ ਹੋਣ ਦੀ ਲੋੜ ਆ। ਲੋਕ ਬੰਦੇ ਨੂੰ ਦੇਖ ਕੇ ਵੋਟ ਪਾਉਣ, ਨਾ ਕਿ ਪਾਰਟੀ ਨੂੰ ਦੇਖ ਕੇ ਪਾਉਣ। ਦੇਖੋ, ਆਪਾਂ ਪਾਰਟੀ ਨੂੰ ਦੇਖ ਕੇ ਵੋਟ ਪਾ ਦਿੰਨੇ ਆ।
ਬੰਦਾ ਤਾਂ ਲੋਕਾਂ ਨੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਦੇਖ ਲਿਆ ਸੀ।
ਨਹੀਂ, ਉਹ ਤਾਂ ਚਲੋ ਜਿਹੇ ਜਿਹੇ ਨਿਕਲੇ ਉਹ ਤਾਂ ਪਹਿਲਾਂ ਵਾਲੇ ਆਪਾਂ ਮੋਦੀ ਸਾਹਿਬ ਨੇ ਵੀ ਆਪਣੇ ਵਾਅਦੇ ਬਹੁਤ ਕੀਤੇ ਸੀ ਤੇ ਇਹਨਾਂ ਨੇ ਵਾਅਦੇ ਬਹੁਤ ਕੀਤੇ ਸੀ, ਤੇ ਕਿੰਨੇ ਕੁ ਵਾਅਦੇ ਪੁਗਾਏ ਆ ਇਹਨਾਂ ਦੋਨਾਂ ਨੇ, ਆਪਾਂ ਨੂੰ ਪਤਾ ਹੀ ਹੈ।
ਹੁਣ ਬਾਹਰ ਆਇਆ ਨਾ।
ਦੇਖੋ, ਆਪਾਂ ਇੱਥੋਂ ਬੰਦੇ ਨੂੰ ਜਿਤਾ ਕੇ ਭੇਜਦੇ ਹਾਂ ਪਾਰਟੀ ਦੇਖ ਕੇ, ਉਹ ਬੰਦਾ ਕੱਲ ਨੂੰ ਦੂਜੀ ਪਾਰਟੀ ਚਲਾ ਜਾਂਦਾ। ਦੇਖ ਹੀ ਰਹੇ ਹੋ ਅੱਜ ਕੱਲ ਚੱਲ ਰਿਹਾ ਦਲ ਬਦਲੂ ਦੇ, ਹਨਾ? ਤੇ ਆਪਾਂ ਬੰਦੇ ਨੂੰ ਦੇਖ ਕੇ ਵੋਟ ਪਾਓ, ਨਾ ਕਿ ਪਾਰਟੀ ਨੂੰ ਦੇਖ ਕੇ ਪਾਓ।
ਤੁਸੀਂ ਦਲ ਬਦਲੂ ਦੀ ਗੱਲ ਕੀਤੀ ਹੈ ਜੀ, ਰਵਨੀਤ ਸਿੰਘ ਬਿੱਟੂ ਦੀ ਗੱਲ ਕਰ ਰਹੇ, ਉਹਨਾਂ ਨੇ ਆਉਣ ਸਾਰ ਸਟੇਟਮੈਂਟ ਦਿੱਤੀ ਹੈ ਕਿ ਮੈਂ ਪੰਜਾਬ ਨੂੰ ਬਿਹਤਰੀ ਦੇ ਰਾਹ ਤੇ ਲੈ ਕੇ ਆਉਣ ਦੇ ਲਈ ਬੀਜੇਪੀ ਦੇ ਵਿੱਚ ਗਿਆ। ਜਿਹੜੇ ਕੰਮ ਪੰਜਾਬ ਦੇ ਵਿੱਚ ਨਹੀਂ ਹੋਏ, ਚਾਹੇ ਨੌਜਵਾਨੀ ਦੀ ਗੱਲ ਹੋਵੇ, ਨਸ਼ੇ ਚੋਂ ਬਾਹਰ ਕਿਵੇਂ ਕੱਢਣਾ ਹੈ, ਉਹ ਸਾਰੇ ਮਸਲੇ ਹੱਲ ਕਰਵਾਉਣ ਦੇ ਲਈ ਬੀਜੇਪੀ ਦੇ ਵਿੱਚ ਗਏ।
ਬੀਜੇਪੀ 'ਚ ਜਾ ਕੇ ਆਪਣੇ ਪੰਜਾਬ ਵਾਲੇ ਲੀਡਰ ਮਿਲਣਾ ਧੋਤੇ ਜਾਂਦੇ ਆ, ਉੱਥੇ ਜਾ ਕੇ ਥੋੜੇ ਦੁੱਧ ਧੋਤੇ ਹੋ ਜਾਂਦੇ ਆ।
ਤੁਹਾਨੂੰ ਇਹ ਕਿਉਂ ਲੱਗਦਾ?
ਪਤਾ ਹੀ ਆ, ਜਿਹੜੇ ਹੁਣ ਪਹਿਲਾਂ ਬੀਜੇਪੀ ਦੇ ਈਡੀ ਦੀਆਂ ਰੇਡਾਂ ਪੈਂਦੀਆਂ, ਜਦੋਂ ਬੀਜੇਪੀ 'ਚ ਜਾ ਵੜਦੇ ਆ ਫਿਰ ਉਹ ਸਹੀ ਹੋ ਜਾਂਦੇ ਆ। ਹੁਣ ਬੀਜੇਪੀ ਨੇ ਪੰਜਾਬ ਦਾ ਭਲਾ ਕਿੰਨਾ ਕੀਤਾ ਆਪਾਂ ਸਾਰਿਆਂ ਨੇ ਦੇਖਿਆ ਹੀ ਆ। ਪਹਿਲਾਂ ਆਪਾਂ ਦਿੱਲੀ ਬੈਠੇ ਆ, ਹੁਣ ਸੰਭੂ ਬਾਰਡਰ ਤੇ ਬੈਠੇ ਆ, ਤੇ ਜਿਹੜੀ ਉੱਥੇ ਆਪਣੇ ਮੁੰਡਾ ਬੱਲੋ ਦਾ ਸ਼ਹੀਦ ਹੋਇਆ ਉਹ ਕਿਹਦੇ ਪੈਰੋਂ ਸ਼ਹੀਦ ਹੋਇਆ?
ਜੀ,
ਬੀਜੇਪੀ ਦੀ ਸਰਕਾਰ ਆ ਨਾ। ਗੋਲੀਆਂ ਕਿਹਨੇ ਚਲਾਈਆਂ? ਸਾਡੇ ਪੰਜਾਬ ਦੇ ਲੋਕਾਂ ਦਾ ਬੀਜੇਪੀ ਕੁੱਟ ਰਹੀ ਆ, ਮਾਰ ਰਹੀ ਹੈਗੀ, ਤੇ ਅਸੀਂ ਬੀਜੇਪੀ ਨੂੰ ਪੰਜਾਬ ਦੇ ਲੋਕ ਕਿਵੇਂ ਚੰਗਾ ਕਹਾਂਗੇ? ਤੁਸੀਂ ਆਪ ਹੀ ਦੇਖੋ ਵੀ ਉੱਥੇ ਕਿਸਾਨਾਂ ਦੇ ਉੱਤੇ ਕਿੰਨੀ ਗੋਲੀਬਾਰੀ ਹੋਈ, ਅਥਰੂ ਗੈਸ ਦੇ ਗੋਲੇ ਡਿੱਗੇ, ਉਹ ਕੌਣ ਸੀ ਉੱਥੇ ਬੈਠੇ? ਪੰਜਾਬ ਦੇ ਲੋਕ ਹੀ ਬੈਠੇ ਸੀ, ਪੰਜਾਬ ਦੀ ਜਗ੍ਹਾ 'ਚ ਬੈਠੇ ਸੀ, ਤੇ ਫਿਰ ਵੀ ਆ ਕੇ ਬੀਜੇਪੀ ਦੀ ਸਰਕਾਰ ਨੇ, ਹਰਿਆਣੇ 'ਚ ਬੀਜੇਪੀ ਸਰਕਾਰ ਹੀ ਸੀ।
ਫਿਰ ਬੀਜੇਪੀ 'ਚ ਲੀਡਰ ਸ਼ਾਮਲ ਕਿਉਂ ਹੋ ਰਹੇ ਆ? ਜੇ ਪੰਜਾਬ ਦੇ ਲੋਕਾਂ ਨਾਲ ਧੱਕਾ ਹੁੰਦਾ ਹੈ, ਪੰਜਾਬ ਦੇ ਲੀਡਰ ਫਿਰ ਬੀਜੇਪੀ 'ਚ ਕਿਉਂ ਜਾ ਰਹੇ ਆ?
ਉਹ ਲੀਡਰਾਂ ਨੂੰ ਪਤਾ ਉਹ ਕਿਉਂ ਜਾ ਰਹੇ ਆ। ਜਾਂ ਇਹਨਾਂ ਦੇ ਕੋਈ ਘਪਲੇ ਹੋਣਗੇ ਜਿਹੜੇ ਡਰਦੇ ਈਡੀ ਤੋਂ ਤਾਂ ਜਾ ਰਹੇ ਆ। ਕੋਈ ਨਾ ਕੋਈ ਤਾਂ ਗੱਲ ਹੋਊਗੀ। ਜਿਹੜੇ ਉਹ ਬਿੱਟੂ ਦੀ ਗੱਲ ਕੀਤੀ ਹੈ ਤੁਸੀਂ, ਉਹੀ ਬਿੱਟੂ ਭਾਜਪਾ ਵਾਲਿਆਂ ਨਾਲ ਗੱਲ ਕਰਨੀ ਨਹੀਂ ਚਾਹੁੰਦਾ ਸੀ। ਪਹਿਲਾਂ ਵਾਲੀਆਂ ਵੀਡੀਓ ਦੇਖੋਗੇ, ਉਹਦੇ ਬਿਆਨ ਦੇਖੋਗੇ, ਤੇ ਉਹੀ ਬਿੱਟੂ ਨੂੰ ਹੁਣ ਭਾਜਪਾ ਚੰਗੀ ਲੱਗਣ ਲੱਗ ਗਈ। ਕਿਤੇ ਨਾ ਕਿਤੇ ਇਹਦਾ ਜਵਾਬ ਤਾਂ ਬਿੱਟੂ ਦੇਊ ਨਾ
ਜੀ।
ਇਹ ਤਾਂ ਉਹਨਾਂ ਨੂੰ ਪੁੱਛ ਸਕਦੇ ਆਪਾਂ।
ਤੁਸੀਂ ਵੀ ਗੱਲ ਕਹਿ ਰਹੇ ਸੀਗੇ ਇਹ ਮੌਜੂਦਾ ਸੱਤਾਧਾਰੀ ਪਾਰਟੀ ਨੇ ਦੂਜੀਆਂ ਪਾਰਟੀਆਂ ਨੂੰ ਚੰਗੇ ਕਹਾਤਾ, ਪਰ ਮੁੱਖ ਮੰਤਰੀ ਸਾਹਿਬ ਬਾਰ-ਬਾਰ ਆਪਣੇ ਬਿਆਨਾਂ ਦੇ ਵਿੱਚ ਇਹ ਗੱਲ ਕਹਿੰਦੇ ਆ ਕਿ ਜੇਕਰ ਪਿਛਲੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਸਹੀ ਰਹੀ ਹੁੰਦੀ, ਉਹਨਾਂ ਦੀ ਨੀਤੀ ਸਹੀ ਰਹੀ ਹੁੰਦੀ, ਉਹਨਾਂ ਦੀ ਪਾਲਿਸੀ ਸਹੀ ਰਹੀ ਹੁੰਦੀ, ਤੇ ਸਾਨੂੰ ਤਾਂ ਫਿਰ ਪੰਜਾਬ ਦੀ ਸੱਤਾ ਤੇ ਆਉਣ ਦੀ ਲੋੜ ਹੀ ਨਹੀਂ ਸੀ।
ਜਿਹੜੀ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਆ ਨਾ, ਜਿਹੜੇ ਉਹਨਾਂ ਨੇ ਕੰਮ ਕਰਿਆ ਦੋਨਾਂ ਪਾਰਟੀਆਂ ਨੇ, ਮੈਂ ਕਿਸੇ ਦਾ ਪੱਖ ਨਹੀਂ ਲੈਂਦਾ, ਇਹਨਾਂ ਨਾਲੋਂ ਜਿੰਨਾ ਉਹਨਾਂ ਨੇ ਬੋਲਿਆ, ਜੇ ਇਹਨਾਂ ਨੇ 100% ਬੋਲਿਆ ਹਨਾ, ਉਹਨਾਂ ਨੇ 90% ਕੰਮ ਕਰਿਆ ਦੋਨਾਂ ਪਾਰਟੀਆਂ ਨੇ।
ਕਿਹੜੇ ਕੰਮ ਕਰੇ ਉਹਨਾਂ ਨੇ?
ਤੁਸੀਂ ਜਿਹੜੇ ਕੰਮ ਤੋਂ ਵੀ ਲੈ ਲਓਗੇ, ਚਾਹੇ ਕਾਰੋਬਾਰ ਤੋਂ ਰੱਖ ਲਓ, ਜੌਬ ਤੋਂ ਰੱਖ ਲਓ, ਲੋਕਾਂ ਦੇ ਪਿੰਡਾਂ ਦੇ ਵਿੱਚ ਆ ਕੇ ਕਿਸੇ ਦਾ ਕੋਈ ਗਲੀਆਂ ਸੀ ਜਾਂ ਕਿਸੇ ਦਾ ਹੋਰ ਕੋਈ ਵਿਕਾਸ ਕਰਨ ਵਾਲਾ ਸੀਗਾ ਪਿੰਡਾਂ ਦਾ, ਸਾਰਾ ਕੀਤਾ। ਤੁਸੀਂ ਥੋੜਾ ਕੈਮਰਾ ਘੁਮਾਇਓ, ਆ ਸਾਡੇ ਆ ਇਹ ਦੋਨਾਂ ਪਾਰਟੀਆਂ ਨੇ ਰਲ ਕੇ ਕੀਤਾ ਹੋਇਆ, ਸਾਡੇ ਕਾਂਗਰਸ ਦਾ ਵੀ ਤੇ ਅਕਾਲੀ ਦਲ ਦਾ ਵੀ। ਇਹ ਕਾਰਜਗਾਰ ਉਹਨਾਂ ਨੇ ਕੀਤੇ ਹੋਏ ਆ ਇੱਥੇ ਬਹੁਤ ਡੂੰਘਾ ਤੇ ਗਹਿਰਾ ਛੱਪੜ ਸੀਗਾ, ਉਹ ਦੋਨਾਂ ਪਾਰਟੀਆਂ ਨੇ ਰਲ ਕੇ ਹੀ ਮਤਲਬ ਇਹਨੂੰ ਨੇਪਰੇ ਚਾੜਿਆ।
ਜੀ। ਜੀ।
ਠੀਕ ਹੈ, ਸਾਡੇ ਪਿੰਡ ਦੇ ਵਿੱਚ ਬਹੁਤ ਕੰਮ ਕਰਿਆ ਦੋਨਾਂ ਪਾਰਟੀਆਂ ਨੇ। ਜਿਹੜੀ ਤੀਸਰੀ ਪਾਰਟੀ ਦੇ ਆਪਾਂ ਆਮ ਆਦਮੀ ਕਹਿੰਦੇ ਆ, ਉਹ ਆਮ ਆਦਮੀ ਹੈ ਹੀ ਨਹੀਂ। ਸਮਝੇ ਗੱਲ? ਦੂਸਰਾ ਇਹ ਵੀ
ਪਰ ਉਹ ਤਾਂ ਕਹਿੰਦੇ ਅਸੀਂ ਆਮ ਘਰਾਂ ਦੇ ਮੁੰਡੇ ਚੱਕ ਕੇ ਐਮਐਲਏ ਬਣਾਏ ਆ।
ਨਹੀਂ, ਆਮ ਘਰਾਂ ਦੇ ਮੁੰਡੇ ਚੱਕੇ ਆ ਉਹਨਾਂ ਨੇ, ਕੋਈ ਇਹਦੇ 'ਚ ਸ਼ੱਕ ਨਹੀਂ, ਉਹ ਚੱਕ ਕੇ ਜੇਲ੍ਹਾਂ 'ਚ ਨੇ। ਤੁਸੀਂ ਅੰਮ੍ਰਿਤਪਾਲ ਰੱਖ ਲਓ, ਹੋਰ ਵਜੀਦ ਕੇ, ਪ੍ਰਧਾਨ ਮੰਤਰੀ ਵਜੀਦ ਕੇ, ਕਈ ਮੁੰਡੇ ਉਹਨਾਂ ਨੇ ਚੱਕੇ ਨੇ। ਠੀਕ ਹੈ, ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਪਿੱਛੇ ਹੁਣੇ ਦੱਸ ਕੇ ਹਟਿਆ ਵੀ ਲੱਖਾ ਵੀ ਚੱਕਿਆ ਇਹਨਾਂ ਨੇ, ਭਾਨਾ ਵੀ ਚੱਕਿਆ। ਇਹ ਆਮ ਘਰਾਂ ਦੇ ਮੁੰਡੇ ਆ, ਠੀਕ ਹੈ ਜੀ, ਜੱਟ ਜ਼ਿਮੀਂਦਾਰਾਂ ਦੇ ਮੁੰਡੇ। ਇਹ ਆਪਦੇ ਮਤਲਬ ਖੇਤੀਬਾੜੀ ਕਰਕੇ ਇਹਨਾਂ ਦੇ ਜ਼ਿਮੀਂਦਾਰਾਂ ਦੇ ਨਾਲ ਖੜਦੇ ਸੀ, ਤਾਂ ਇਹਨਾਂ ਨੂੰ ਉਹ ਬਰਦਾਸ਼ਤ ਨਹੀਂ ਹੁੰਦਾ। ਠੀਕ ਹੈ ਜੀ, ਹੁਣ ਜਦੋਂ ਪਿੱਛੇ ਧਰਨਾ ਲੱਗਿਆ ਦਿੱਲੀ, ਠੀਕ ਹੈ, ਜੋ ਧਰਨੇ ਦੇ ਵਿੱਚ ਪੰਜਾਬ ਦੇ ਲੋਕ ਗਏ ਆ, ਜਾਂਦੇ ਹੋਏ ਸੰਗਰੂਰ ਬਾਰਡਰ ਤੇ ਜਦੋਂ ਜਿਹੜਾ ਖਨੌਰੀ ਬਾਰਡਰ ਪੈਂਦਾ ਉੱਥੇ ਪੰਜਾਬ ਪੁਲਿਸ ਰੋਕਦੀ ਆ ਉਹਨਾਂ ਨੂੰ।
ਜੀ,
ਠੀਕ ਹੈ ਜੀ, ਉਹ ਕਿਹਦੇ ਅੰਡਰ ਆਉਂਦੀ ਹੈ ਪੰਜਾਬ ਪੁਲਿਸ?
ਪੰਜਾਬ ਸਰਕਾਰ ਦੇ।
ਪੰਜਾਬ ਸਰਕਾਰ ਕਿਹਦੀ ਆ? ਪੰਜਾਬ ਸਰਕਾਰ ਕਿਹਦੀ ਹੈ ਇਸ ਟਾਈਮ? ਆਮ ਆਦਮੀ ਦੀ। ਉਹ ਤਾਂ ਬੜਾ ਸੋਹਣਾ ਕਹਿੰਦੇ ਵੀ ਅਸੀਂ ਬਹੁਤ ਕੰਮ ਕਰਿਆ। ਆਪਦੇ ਪੰਜਾਬੀ ਬੰਦੇ ਉਹਨਾਂ ਨੇ ਕੁੱਟੇ ਉੱਥੇ ਬਾਰਡਰਾਂ ਦੇ, ਇੱਥੋਂ ਜਾਣ ਨਹੀਂ ਦਿੱਤੇ ਗਏ। ਠੀਕ ਹੈ ਜੀ, ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਣਗੇ? ਇੰਨਾ ਅੱਤਿਆਚਾਰ ਕਰਿਆ ਉਹਨਾਂ ਨੇ ਜਦੋਂ ਧਰਨੇ ਤੇ ਲੋਕ ਗਏ ਨੇ। ਤੇ ਮੈਂ ਹੁਣ ਲੋਕਾਂ ਨੂੰ ਅਪੀਲ ਹੀ ਕਰਦਾ ਵੀ ਇਹਨਾਂ ਨੂੰ ਵੋਟ ਨਾ ਹੀ ਪਾਈ ਜਾਵੇ, ਆਮ ਆਦਮੀ ਪਾਰਟੀ ਦੇ ਲੀਡਰ ਨੂੰ। ਦੂਸਰਾ ਸ਼ਾਇਦ ਇੱਥੇ ਮੈਨੂੰ ਲੱਗਦਾ ਹੰਸਰਾਜ ਹੰਸ ਜੀ ਵੀ ਨੇ। ਠੀਕ ਹੈ, ਹੰਸਰਾਜ ਹੰਸ ਜੀ ਦੀ ਮੈਂ ਇੱਕ ਨਾ ਵੀਡੀਓ ਦੇਖਦਾ ਸੀ ਅੱਜ ਹੀ, ਉਹਨਾਂ ਨੇ ਕਿਹਾ ਵੀ ਮੈਂ ਤਾਂ ਇੱਕ ਵਾਰੀ ਐਮਪੀ ਬਣਨਾ ਸੀ, ਉਹ ਕਹਿੰਦੇ ਹੁੰਦੇ ਨਾ ਵੀ ਇੱਕ ਅੜੀ ਭੰਨਣੀ ਸੀ, ਸ਼ਾਇਦ ਕਿਸੇ ਨੇ ਦੇਖੀ ਹੋਵੇ। ਉਹ ਜੇ ਤੁਸੀਂ ਆਪਦੀ ਅੜੀ ਭੰਨਣ ਦੇ ਖਾਤਰ ਤੁਸੀਂ ਵੋਟਾਂ ਲੈ ਕੇ ਮੁੜ ਕੇ ਲੋਕਾਂ ਦਾ ਹਾਲ ਚਾਲ ਨਹੀਂ ਪੁੱਛਦੇ ਨਾ, ਤਾਂ ਤੁਸੀਂ ਬਾਅਦ 'ਚ ਲੋਕਾਂ ਦਾ ਉਮੀਦ ਵੀ ਨਾ ਰੱਖੋ ਵੀ ਸਾਨੂੰ ਵੋਟ ਪਾਉਣਗੇ।
ਜੀ।
ਤੇ ਇਹੋ ਜਿਹੇ ਲੋਕਾਂ ਨੂੰ ਮੈਂ ਕਹਿੰਦਾ ਵੀ ਨਹੀਂ ਆਪਣੀਆਂ ਅੜੀਆਂ ਭੰਨਣ ਵਾਸਤੇ ਲੋਕਾਂ ਦੇ ਉਮੀਦਾਂ ਨਾਲ ਜਾਂ ਲੋਕਾਂ ਦੀਆਂ ਹਨਾ ਜੋ ਡ੍ਰੀਮਸ ਹੁੰਦੇ ਉਹਨਾਂ ਨਾਲ ਖੇਲਣਾ ਚਾਹੀਦਾ।
ਜੀ, ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤੇ, ਵੋਟ ਨਹੀਂ ਪਾਉਣੀ ਚਾਹੀਦੀ, ਪਰ ਆਮ ਆਦਮੀ ਪਾਰਟੀ ਇਸ ਜਿਹੜੀ ਤੱਥ ਦੀ ਪਹਿਰਾ ਦਿੰਦੀ ਹੈ ਕਿ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ, ਜੇ ਅਸੀਂ ਕੰਮ ਪੰਜਾਬ ਦੇ ਵਿੱਚ ਕੀਤੇ ਆ ਫੇਰ ਹੀ ਵੋਟ ਮੰਗ ਰਹੇ ਹਾਂ, ਨਹੀਂ ਤਾਂ ਸਾਨੂੰ ਵੋਟ ਨਾ ਪਾਓ।
ਮੈਂ ਤੁਹਾਨੂੰ ਉਸ ਗੱਲ ਦਾ ਜਵਾਬ ਦਿੰਦਾ। ਮੇਰਾ ਪਿੰਡ ਹੈ ਇਹ ਰਾਈਆ ਪਿੰਡ ਹੈ ਨਾ, ਇੱਥੇ ਜਿਹੜਾ ਵੀ ਉਮੀਦਵਾਰ ਵੋਟ ਲੈਣ ਆਊਗਾ, ਮੇਰੇ ਪਿੰਡ ਦੇ ਲੋਕਾਂ ਨੂੰ ਆਪਣਾ ਕੋਈ ਲੈਟਰ ਦਿਖਾ ਕੇ ਵੀ ਮੈਂ ਆਹ ਤੁਹਾਡੇ ਕੰਮ ਕਰੇ ਆ ਤੁਹਾਡੇ ਪਿੰਡ ਵਾਸਤੇ, ਤਾਂ ਮੈਨੂੰ ਵੋਟ ਪਾ ਦਿਓ। ਜੇ ਉਹ ਕੰਮ ਕੀਤੇ ਹੋਏ ਤੇ ਲੋਕ ਇੰਨੇ ਮੂਰਖ ਨਹੀਂ ਹੈਗੇ ਵੀ ਉਹਨਾਂ ਦੇ ਕੀਤੇ ਕੰਮਾਂ ਨੂੰ ਅਣਦੇਖਿਆ ਕਰਨਗੇ। ਕੀਤੇ ਉਹ ਤਾਂ ਵੋਟ ਪਾਉਣਗੇ, ਜੋ ਕੰਮ ਹੀ ਨਹੀਂ ਕੀਤੇ ਦਿਖਾਉਣਗੇ ਕੀ?
ਫਿਰ ਬਈ ਪੰਜਾਬ ਦੀ ਤਸਵੀਰ ਕਿਵੇਂ ਬਦਲ ਸਕਦੀ ਹੈ? ਸਰਕਾਰਾਂ ਪੰਜਾਬ ਦੀ ਸਿਹਤ ਨੇ ਬਹੁਤ ਦੇਖ ਲਈਆਂ, ਪੰਜਾਬ ਦੇ ਉੱਪਰ ਸਰਕਾਰਾਂ ਸਮੇਂ-ਸਮੇਂ ਤੇ ਆਉਂਦੀਆਂ ਰਹੀਆਂ ਨੇ। ਇਹ ਲੋਕ ਸਭਾ ਚੋਣਾਂ ਦੇ ਨਾਲ ਹੀ ਪ੍ਰਧਾਨ ਮੰਤਰੀ ਦੀ ਚੋਣ ਹੋਣੀ ਹੈ। ਜੇਕਰ ਕੇਂਦਰ ਦੇ ਵਿੱਚ ਪ੍ਰਧਾਨ ਮੰਤਰੀ ਬਦਲਦਾ, ਸਰਕਾਰ ਬਦਲਦੀ ਹੈ, ਕੀ ਪੰਜਾਬ ਦੀ ਤਸਵੀਰ ਦੇ ਵਿੱਚ ਬਦਲਾਅ ਆ ਸਕਦਾ?
ਹਾਂਜੀ, ਤੁਸੀਂ ਕਹਿੰਦੇ ਤਸਵੀਰ ਕਿਵੇਂ ਬਦਲੀ? ਤਸਵੀਰ ਬਦਲੀ ਜਾਂਦੀ ਹੈ ਚੰਗਾ ਉਮੀਦਵਾਰ, ਚੰਗਾ ਉਮੀਦਵਾਰ ਹੋਵੇ, ਚੰਗੀ ਇੱਕ ਲੀਡਰਸ਼ਿਪ ਹੋਵੇ, ਠੀਕ ਹੈ, ਫੇਰ ਬਦਲੀ ਜਾਂਦੀ ਹੈ। ਚੰਗਾ ਉਮੀਦਵਾਰ ਤਾਂ bhagwant mann ਨੇ ਕਿਹਾ ਸੀ ਮੈਂ ਬਹੁਤ ਚੰਗਾ, ਸਾਡੀ ਪਾਰਟੀ ਬਹੁਤ ਚੰਗੀ ਹੈ। ਲੋਕਾਂ ਨੇ ਇਹਨੂੰ ਚੰਗਾਪਣ ਦੇਖ ਕੇ ਵੀ ਚਲੋ ਠੀਕ ਹੈ, ਲੋਕਾਂ ਦੇ ਪੱਖ ਦੀਆਂ ਗੱਲਾਂ ਕਰਦਾ ਰਿਹਾ। ਗੱਲਾਂ ਕੀ ਡਰਾਮੇ, ਕਿਉਂਕਿ ਇਹ ਕਮੇਡੀ ਕਲਾਕਾਰ ਆ, ਇਹਨੂੰ ਹਾਸੇ ਮਖੌਲ ਕਰਨੇ ਆਉਂਦੇ ਆ। ਉਹੀ ਲੋਕਾਂ ਨੂੰ ਮਤਲਬ ਆ ਕੇ ਹਾਸੇ ਡਿੱਠੇ ਕਰਦੇ, ਲੋਕ ਹਾ ਹਾ ਹੀ ਹੂ ਕਰਦੇ ਰਹੇ, ਠੀਕ ਹੈ। ਉਹ ਦੇਖ ਕੇ ਲੋਕਾਂ ਨੂੰ ਲੱਗਿਆ ਯਾਰ ਵੀ ਬੰਦਾ ਠੀਕ ਆ। ਪਰ ਜਿਹੜਾ ਕਹਿੰਦੇ ਹੁੰਦੇ ਆ ਨਾ ਵੀ ਦਿਖਾਉਣ ਦੇ ਹਾਥੀ ਦੇ ਦੰਦ, ਦਿਖਾਉਣ ਦੇ ਹੋਰ ਖਾਣ ਦੇ ਹੋਰ ਆ, bhagwant mann ਸੇਮ ਹਾਥੀ ਹੋਈ ਆ ਵੱਡੇ ਦੰਦਾਂ ਵਾਲਾ, ਠੀਕ ਹੈ। ਇਹਨੇ ਲੋਕਾਂ ਨਾਲ ਉਹ ਬੁਰਾ ਹਾਲ ਕੀਤਾ ਲੋਕਾਂ ਦਾ ਵੀ ਲੋਕਾਂ ਦਾ ਵਿਸ਼ਵਾਸਘਾਤ ਕੀਤਾ ਪੰਜਾਬੀ ਦੇ ਵਿੱਚ।
ਜੀ, ਤਾਂ ਅਸੀਂ ਲੋਕ ਸਭਾ ਹਲਕਾ ਫ਼ਰੀਦਕੋਟ ਦੇ ਵਿੱਚ ਲੋਕਾਂ ਨਾਲ ਜਿਹੜੀ ਗੱਲਬਾਤ ਕੀਤੀ ਆ ਲੋਕ ਸਭਾ ਚੋਣਾਂ ਨੂੰ ਲੈ ਕੇ, ਲੋਕਾਂ ਨੇ ਆਪਣੇ ਤਰਕ ਦੇ ਨਾਲ ਜਿਹੜੇ ਬੜੇ ਲਹਿਜੇ ਦੇ ਨਾਲ ਜਿਹੜੇ ਸਵਾਲਾਂ ਦੇ ਜਵਾਬ ਦਿੱਤੇ ਆ। ਲੋਕਾਂ ਨੇ ਗਿਲੇ ਸ਼ਿਕਵੇ ਪਿਛਲੀਆਂ ਸਰਕਾਰਾਂ ਨਾਲ ਵੀ ਕੀਤੇ ਆ ਤੇ ਮੌਜੂਦਾ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਵੀ ਲੋਕਾਂ ਦੇ ਗਿਲੇ ਸ਼ਿਕਵੇ ਹੈਗੇ ਕਿ ਜਿਹੜੇ ਵਾਅਦੇ ਲੋਕਾਂ ਦੇ ਨਾਲ ਕੀਤੇ ਗਏ ਸੀ, ਚਾਹੇ ਉਹ ਰੁਜ਼ਗਾਰ ਦੀ ਗੱਲ ਹੋਵੇ, ਚਾਹੇ ਉਹ ਇੰਪਲੋਇਮੈਂਟ ਦੀ ਗੱਲ ਹੋਵੇ। ਹਾਲਾਂਕਿ ਮੁੱਖ ਮੰਤਰੀ ਸਾਹਿਬ ਇਹ ਗੱਲ ਕਰਦੇ ਆ ਕਿ ਅਸੀਂ ਇੰਡਸਟਰੀ ਪੰਜਾਬ ਦੇ ਵਿੱਚ ਲੈ ਕੇ ਆਏ ਆ, ਅਸੀਂ ਇੰਡਸਟਰੀ ਹੋਰ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ, ਪਰ ਲੋਕਾਂ ਦਾ ਕਹਿਣਾ ਕਿ ਸਾਨੂੰ ਇੰਡਸਟਰੀ ਚਾਹੀਦੀ ਆ, ਪਰ ਇੰਡਸਟਰੀ ਉਹ ਚਾਹੀਦੀ ਆ ਜੋ ਵਾਤਾਵਰਨ ਪਲੀਤ ਨਾ ਕਰਦੀ ਹੋਵੇ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕਰਦੀ ਹੋਵੇ, ਸਾਨੂੰ ਇੰਡਸਟਰੀ ਵੀ ਉਹ ਚਾਹੀਦੀ ਆ। ਅੱਗੇ ਜਾ ਕੇ ਕਿਸੇ ਲੋਕਾਂ ਨਾਲ ਫਿਰ ਕਿਸੇ ਹਲਕੇ ਦੇ ਵਿੱਚ ਮਿਲਦੇ ਆ। ਜੁੜੇ ਰਹੋ punjabi lok channel ਦੇ ਨਾਲ। ਮੈਂ ਸਿਮਰਜੀਤ ਸਿੰਘ ਸਿਧਾਣਾ, ਕੈਮਰਾਮੈਨ ਸੰਦੀਪ ਸ਼ਰਮਾ ਦੇ ਨਾਲ।